ਦੋਸਤੋ, ਕੀ ਹਾਲ ਚਾਲ ਆ ਜੀ? ਨਕੋਦਰ ਖੜੇ ਆ ਜੀ ਤੇ ਰਾਤ ਦਾ ਸਮਾਂ ਆ ਤੇ ਆਏ ਕਿੱਥੇ ਆ ਜੀ? ਇੱਥੇ ਨਾ ਇੱਕ ਸਟਾਲ ਖੁੱਲਿਆ ਆ ਛੋਟਾ, ਇੱਕ ਬਾਈਟ ਦੇ ਨਾਂ ਦੇ ਉੱਤੇ, ਤੇ ਮੁੰਡਾ ਆਇਆ ਆ ਜੀ ਦੁਬਈ ਛੱਡ ਕੇ। ਅਸਲ ਦੇ ਵਿੱਚ ਮੇਨ ਗੱਲ ਕੀ ਆ ਵੀ ਬਾਈ ਨੇ ਕੰਮ ਤਾਂ ਸਟਾਰਟ ਕਰ ਲਿਆ, ਪਰ ਇੱਥੇ ਪੰਜਾਬੀਆਂ ਦੀ ਕੋਈ ਸਪੋਰਟ ਨਹੀਂ ਆਈ। ਜਦੋਂ ਕੰਮ ਦੁਬਈ ਛੱਡਿਆ ਸੀ ਉਦੋਂ ਇਹ ਲੱਗਾ ਸੀ ਵੀ ਪੰਜਾਬੀ ਸਪੋਰਟ ਬਹੁਤ ਕਰਨਗੇ। ਤੇ ਇੱਧਰ ਭਾਜੀ ਨੇ ਪੀ ਆਰ ਪੰਜਾਬ ਵਾਲੇ। ਭਾਜੀ, ਕੀ ਹਾਲ ਚਾਲ ਆ?
ਬਹੁਤ ਵਧੀਆ ਬਾਈ ਜੀ, ਤੁਸੀਂ ਸੁਣਾਓ?
ਹੋਰ ਠੀਕ ਠਾਕ ਹੋ?
ਬਹੁਤ ਵਧੀਆ, ਤੁਸੀਂ ਸੁਣਾਓ?
ਤੇ ਇੱਧਰ ਬਾਈ ਹੁਣੀ ਨੇ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਂ ਤੁਹਾਡਾ? ਹਰਸਿਮਰਨ। ਤੇ ਬਾਈ ਹੁਣੀ ਪੀ ਆਰ ਪੰਜਾਬ ਦੇ ਨਾਲ ਟੀਮ ਦੇ ਮੈਂਬਰ ਨੇ।
ਹਾਂਜੀ ਹਾਂਜੀ।
ਗੋਲਡੀ ਭਾਜੀ, ਕਿਵੇਂ ਇੱਕ ਬੰਦੇ ਨੇ ਕੋਸ਼ਿਸ਼ ਕੀਤੀ ਦੁਬਈ ਚੋਂ ਆ ਕੇ, ਪਰ ਗਾਹਕ ਨਹੀਂ ਪਹੁੰਚ ਰਿਹਾ ਇੱਥੇ?
ਹੂੰ ਗਾਹਕ ਪੈ ਰਿਹਾ, ਪਰ ਓਨਾ ਨਹੀਂ ਪੈ ਰਿਹਾ ਜਿੰਨਾ ਆਪਾਂ ਨੂੰ ਲੱਗਦਾ ਸੀ, ਜਿੰਨੀ ਸਪੋਰਟ ਚਾਹੀਦੀ ਸੀ ਹਨਾ, ਓਨੀ ਹੈ ਨੀ ਗੀ, ਪਰ ਮੇਰੇ ਖਿਆਲ ਨਾਲ ਹੋਣੀ ਚਾਹੀਦੀ ਸੀ।
ਹੂੰ ਜਿੰਨੀ ਸਪੋਰਟ ਚਾਹੀਦੀ ਸੀ ਕਰਨੀ। ਹਾਂ, ਹੂੰ ਹੋਣੀ ਚਾਹੀਦੀ ਸੀ।
ਆਵਾਜ਼ ਠੀਕ ਹੈ, ਐਡੀਟਿੰਗ ਕਰ ਲਿਓ ਬਾਅਦ।
ਨਹੀਂ ਨਹੀਂ, ਇਹ ਸਾਡਾ ਹੁਣ ਅਨਕਟ ਹੀ ਚੱਲਦਾ ਭਾਈ ਸਾਰਾ ਕੁਝ, ਅਸੀਂ ਕੁਝ ਨਹੀਂ ਕਰਦੇ ਹੁੰਦੇ। ਤੇ ਅੱਛਾ, ਹੁਣ ਆਪਾਂ ਇੱਕ ਕੰਮ ਕਰਦੇ ਆ ਜੀ ਗੋਲਡੀ ਭਾਜੀ, ਆਪਾਂ ਤੁਹਾਡੇ ਕੋਲ ਆਉਂਦੇ ਬਾਅਦ ਚ, ਪਹਿਲਾਂ ਚੱਲਦੇ ਆ ਮੁੰਡੇ ਨਾਲ ਗੱਲਬਾਤ ਕਰੀਏ ਹਨਾ, ਦੇਖੀਏ ਸਿਸਟਮ ਕੀ ਹੈਗਾ ਉੱਥੇ।
ਆਇਓ ਆਪਾਂ ਦੇਖ ਲਈਏ ਹਨਾ। ਆ ਜਾਓ।
ਤੇ ਆਹ ਬਣਾਇਆ ਬੜਾ ਵਧੀਆ ਹੈਗਾ, ਓਪਨ ਆ ਸਾਰਾ, ਪਿਛਲੇ ਪਾਸੇ ਸਾਰੀ ਮਾਰਕੀਟ ਆ, ਸਿਰੇ ਦੁਕਾਨਾਂ ਓਪਨ ਹੁੰਦੀਆਂ ਤੇ ਇਹ ਨਾਲ ਓਪਨ ਸ਼ੈੱਡ ਇਹਨਾਂ ਨੇ
ਹਾਂ,
ਸਤਿ ਸ਼੍ਰੀ ਅਕਾਲ ਭਾਜੀ।
ਜਿਹੜਾ ਇੱਕ ਪਾਇਆ ਹੋਇਆ। ਤੇ ਇਹ ਆ ਜੀ ਇੱਧਰ ਮੁੰਡਾ ਜਿਹੜਾ ਆਇਆ ਦੁਬਈ ਦੇ ਵਿੱਚੋਂ। ਬਾਈ ਕੀ ਹਾਲ ਚਾਲ?
ਹਾਂਜੀ ਠੀਕ ਆ ਭਾਜੀ।
ਠੀਕ ਠਾਕ ਹੋ?
ਹਾਂਜੀ ਠੀਕ ਆ ਜੀ।
ਉੱਚੀ ਬੋਲਣਾ।
ਹਾਂਜੀ ਠੀਕ ਆ ਜੀ।
ਠੀਕ ਠਾਕ?
ਹਾਂਜੀ ਹਾਂਜੀ ਭਾਜੀ।
ਅੱਛਾ ਬਾਈ, ਮੈਨੂੰ ਇੱਕ ਗੱਲ ਦੱਸ, ਕਿਹਨੇ ਮੱਤ ਦੇਤੀ ਤੈਨੂੰ ਵੀ ਦੁਬਈ ਛੱਡ ਕੇ ਪੰਜਾਬ ਚ ਆ ਜਾ?
ਭਾਜੀ ਆਪਣਾ ਪੰਜਾਬ ਬੈਟਰ ਵਾ।
ਪੰਜਾਬ ਬੈਟਰ ਆ, ਪਰ ਜਦੋਂ ਹੁਣ ਪੰਜਾਬ ਦਾ ਬੈਟਰ ਹੈਗਾ, ਹੁਣ ਕੰਮ ਤੂੰ ਇੱਥੇ ਸ਼ੁਰੂ ਕਰਤਾ, ਪੰਜਾਬੀ ਤੇ ਕੋਈ ਛੇਤੀ ਕਿਤੇ ਕੋਈ ਆਉਂਦਾ ਨਹੀਂ ਹੁਣ, ਤੇ ਹੁਣ ਸ਼ਾਮ ਪੈ ਗਈ ਹੈ, ਇੱਥੇ ਦੇਖ ਲਓ ਕੋਈ ਵੀ ਨਹੀਂ ਤੁਰਿਆ ਫਿਰਦਾ, ਕੋਈ ਕੋਈ ਇੱਕ ਇੱਕ ਟਾਵਾਂ ਟਾਵਾਂ ਗਾਹਕ ਆ ਜਾਂਦਾ, ਪਰ ਸਾਰੇ ਰੈਸਟੋਰੈਂਟ ਚੈੱਕ ਕਰ ਲਓ ਨਕੋਦਰ ਦੇ ਭਰੇ ਪਏ ਨੇ।
ਹਾਂਜੀ। ਹਾਂਜੀ ਹਾਂਜੀ। ਭਾਈ ਹੌਲੀ ਹੌਲੀ ਸਪੋਰਟ ਹੋਊਗੀ। ਹਾਂਜੀ। ਹਾਂਜੀ ਹਾਂਜੀ ਭਾਜੀ।
ਕਿਤੇ ਨਾ ਕਿਤੇ ਤਾਂ ਆਪਣੇ ਆਪ ਨੂੰ ਗਿਲਟੀ ਫੀਲ ਹੋ ਰਹੀ ਹੈ ਕਿ ਨਹੀਂ ਯਾਰ, ਵੀ ਇੱਥੇ ਐਵੇਂ ਪੰਜਾਬੀਆਂ ਦਾ ਮਗਰ ਲਾ ਕੇ ਆ ਗਿਆ, ਪੰਜਾਬੀ ਦਾ ਪੰਜਾਬੀ ਪੰਜਾਬੀ ਸਿਰਫ ਫੇਸਬੁੱਕਾਂ ਯੂਟਿਊਬਾਂ ਤੇ ਹੀ ਆ, ਰਿਐਲਿਟੀ ਵਿੱਚ ਪੰਜਾਬੀ ਘੱਟ ਹੀ ਸਪੋਰਟ ਕਰ ਰਹੇ ਆ।
ਹੁੰਦੀ ਹੁੰਦੀ ਭਾਜੀ। ਹਾਂਜੀ। ਭਾਈ ਹੌਲੀ ਹੌਲੀ ਹੋ ਜਾਊਗਾ, ਆਪਾਂ ਤਾਂ ਕਹਿੰਦੇ ਹਾਂ ਚਲੋ ਹੌਲੀ ਹੌਲੀ ਹੋ ਜਾਵੇ ਹੈ ਨਾ ਸਾਰਾ।
ਅੱਛਾ, ਤੇ ਬਾਈ ਕੀ ਕੀ ਸ਼ੁਰੂਆਤ ਕੀਤੀ ਆ ਇੱਥੇ, ਕੀ ਕੀ ਬਣਾਉਂਦੇ ਆ?
ਹਾਂਜੀ। ਭਾਈ ਵੈਜ ਦਾ ਕੀਤਾ ਅਤੇ ਨੋਨ ਵੈਜ ਦਾ ਕੀਤਾ ਵਾ।
ਵੈਜ ਤੇ ਨਾਨ ਵੈਜ ਦੋਨੋਂ ਹੀ ਆ?
ਹਾਂਜੀ।
ਓਕੇ, ਕਿਆ ਬਾਤ ਹੈ ਭਾਈ। ਨਾਨ ਵੈਜ ਵਿੱਚ ਕਿਹੜੀ ਕਿਹੜੀ ਆਈਟਮ ਆ?
ਨੋਨ ਵੈਜ ਵਿੱਚ ਫਰਾਈ ਚਿਕਨ ਆ ਜੀ, ਚਿੱਲੀ ਚਿਕਨ ਆ, ਤੰਦੂਰੀ ਚਿਕਨ ਆ, ਫਿਸ਼ ਫਰਾਈ ਆ, ਤੰਦੂਰੀ ਫਿਸ਼ ਆ।
ਅੱਛਾ ਅੱਛਾ, ਓਕੇ, ਤੰਦੂਰੀ ਫਿਸ਼ ਵੀ ਹੈਗੀ ਆ ਤੇ ਤੰਦੂਰੀ ਚਿਕਨ ਵੀ ਹੈਗਾ ਆ, ਕਿਆ ਬਾਤ ਹੈ।
ਹਾਂਜੀ। ਚਿਕਨ ਵੀ ਹੈਗਾ ਜੀ।
ਇਸ ਤੋਂ ਇਲਾਵਾ ਹੋਰ ਕੁਛ?
ਹੋਰ ਕੁਛ ਗਰੇਵੀ ਵਾਲਾ ਚਿਕਨ ਵੀ ਆ ਜੀ, ਬਟਰ ਚਿਕਨ ਵਗੈਰਾ ਵਾ।
ਅੱਛਾ, ਉਹ ਵੀ ਬਣਾਉਂਦੇ ਹੋ, ਕਿਆ ਬਾਤ ਹੈ ਯਾਰ।
ਹਾਂਜੀ, ਉਹ ਵੀ ਬਣਾਈਦਾ ਜੀ।
ਮਟਨ ਨਹੀਂ ਬਣਾਉਂਦੇ?
ਮਟਨ ਵਗੈਰਾ ਸ਼ੁਰੂ ਕਰ ਦਾਂਗੇ ਜੀ ਸਰ।
ਕਦੋਂ ਸ਼ੁਰੂ ਕਰ ਰਹੇ ਹੋ?
ਕਰ ਦਾਂਗੇ ਹਫ਼ਤੇ ਤੱਕ ਜੀ।
ਅੱਛਾ, ਹਫ਼ਤੇ ਤੱਕ, ਕਿਆ ਬਾਤ ਹੈ।
ਹਾਂਜੀ ਹਾਂਜੀ।
ਚਲੋ ਫਿਰ ਇਹ ਦੇਖ ਲਓ, ਜੇ ਮਟਨ ਸ਼ੁਰੂ ਨਾ ਨਾ ਕੀਤਾ ਫੇਰ ਨਾ ਕਿ ਦੱਸਿਆ ਨਹੀਂ।
ਨਹੀਂ ਕਰਾਂਗੇ ਜੀ ਜ਼ਰੂਰ।
ਸਾਡੇ ਸਾਡੇ ਕਸਟਮਰ ਜਿਹੜੇ ਸਾਡੇ ਫਾਲੋਅਰ ਨੇ, ਸਾਡੇ ਸਬਸਕ੍ਰਾਈਬਰ ਨੇ, ਉਹਨਾਂ ਨੇ ਭੱਜ ਕੇ ਆਉਣਾ ਇੱਥੇ ਬੱਕਰਾ ਖਾਣ ਲਈ।
ਜ਼ਰੂਰ ਜੀ ਜ਼ਰੂਰ, ਜ਼ਰੂਰ ਜੀ ਜ਼ਰੂਰ।
ਪੱਕੀ ਗੱਲ ਆ ਗੋਲਡੀ ਭਾਜੀ, ਤੁਸੀਂ ਗਵਾਹ ਹੋਣ,
ਹਾਂਜੀ ਹਾਂਜੀ ਸਰ।
ਆਪਾਂ ਗਵਾਹ ਆ ਬਾਈ।
ਜੇ ਇਹਨਾਂ ਨੇ ਬੱਕਰਾ ਨਾ ਨਾ ਇਹਨਾਂ ਨੇ ਕੀਤਾ ਸ਼ੁਰੂ ਤੇ ਆਪਾਂ ਲਾਗੇ ਸਟਾਲ ਲਾ ਦੇਣਾ।
ਕਿਉਂ ਭਾਜੀ?
ਅੱਛਾ ਇਹ ਅੱਛਾ ਇਹ ਵੀ ਆ ਵੀ ਇਹਦਾ ਮਤਲਬ ਆਪਣੀ ਤਿਆਰੀ ਆ। ਹੈਂ?
ਆਪਣੀ ਫੁੱਲ ਤਿਆਰੀ ਹੈ ਭਾਜੀ, ਆਪਣੀ ਫੁੱਲ ਤਿਆਰੀ ਆ। ਆਪਾਂ ਵੀ ਪੰਜ ਸੱਤ ਕੰਮ ਸ਼ੁਰੂ ਕਰੀਏ ਭਾਜੀ, ਵਿਹਲੇ ਬਹਿ ਕੇ ਕਰਨਾ ਕੀ ਆਪਾਂ
ਅੱਛਾ ਉਹ ਇੱਕ ਮਿੰਟ, ਉਹ ਤਾਂ ਮੈਂ ਮੰਨ ਲਿਆ, ਬਣਾਊਗਾ ਕੌਣ?
ਭਾਜੀ? ਬਣਾ ਲਿਆ ਕਰਨਾ ਆਪਾਂ ਇੱਦਾਂ ਹੀ। ਉਹ ਤੁਹਾਨੂੰ ਕਿਆ ਕਹਿੰਦਾ ਗੋਲਡੀ ਭਾਜੀ, ਅੱਜ ਤੁਸੀਂ ਬਣਾਓ, ਕੱਲ੍ਹ ਨੂੰ ਮੈਂ ਬਣਾ ਲੂੰ, ਰਲ ਮਿਲ ਕੇ।
ਰਲ ਮਿਲ ਕੇ ਕੜਛੀ ਮਾਰੀ ਜਾਂਗੇ।
ਅੱਛਾ ਅੱਛਾ ਉਹ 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 ਸਿ- ਸਿ- ਸਿਮਰਨ ਹੁਣੀ ਟੇਸਟ ਕਰਨ ਵਾਲਿਆਂ ਚੋਂ ਹੀ ਆ, ਇਹ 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 ਨਾ ਹੈਲਪ ਕਰਨ ਵਾਲਿਆਂ ਚੋਂ,
ਹਾਂ, ਉਹ ਯਾਰ ਗੰਢੇ ਤਾਂ ਛਿੱਲਿਆ ਹੀ ਕਰਨਗੇ, ਕੋਈ ਗੱਲ ਨਹੀਂ।
ਉਹ ਵੀ ਲੈ ਲਿਓ ਇਹਦੇ ਛਿੱਲੇ।
ਤੂੰ ਬਾਈ ਜਿਵੇਂ ਮਰਜ਼ੀ ਛਿੱਲਦੀ, ਆਪਾਂ ਸਾਫ਼ ਕਰ ਲਿਆ ਕਰਨੇ ਆ, ਕੜਛੀ ਮਾਰਦਿਆ ਕਰਾਂਗੇ ਬਿਲਕੁਲ।
ਕੜਛੀ ਕੜਛੀ ਮਾਰ ਦਿਆ ਕਰਾਂਗੇ
ਤੇ ਬਾਈ ਹੁਣ ਕਿੰਨੀ ਦੇਰ ਹੋ ਗਈ ਤੁਹਾਨੂੰ ਦੁਬਈ ਚੋਂ ਆਏ ਨੂੰ?
ਮੈਨੂੰ ਹੋ ਗਿਆ ਜੀ ਛੇ ਮੰਥ ਹੋ ਗਿਆ ਜੀ, ਸਿਕਸ ਮੰਥ।
ਛੇ ਮਹੀਨੇ ਹੋ ਗਏ। ਇੱਥੇ ਕਦੋਂ ਸ਼ੁਰੂ ਕੀਤਾ ਭਾਜੀ?
ਹਾਂਜੀ। ਉਹ ਇੱਥੇ ਹੋ ਗਿਆ ਜੀ ਪੰਦਰਾਂ ਵੀਹ ਦਿਨ ਹੋ ਗਏ ਆ ਜੀ।
ਪੰਦਰਾਂ ਵੀਹ ਦਿਨ ਹੋ ਗਿਆ ਸ਼ੁਰੂ ਨੂੰ।
ਹਾਂਜੀ।
ਕਿੱਦਾਂ ਰਿਸਪੌਂਸ ਮਾੜਾ ਮੋਟਾ ਠੀਕ ਨਿਕਲਿਆ ਸੀ? ਗਰਮੀ ਸਵੇਰੇ ਆਉਂਦਾ ਕਿ ਨਹੀਂ?
ਰਿਸਪੋਂਸ ਠੀਕ ਆ, ਇੰਨਾ ਨਹੀਂ ਬੈਟਰ ਨਹੀਂ ਆ ਜੀ। ਸਵੇਰ ਨੂੰ ਤਾਂ ਚੱਲਦਾ, ਮੋਰਨਿੰਗ ਟਾਈਮ ਚੱਲਦਾ ਵਾ।
ਅੱਛਾ
ਬੈਟਰ ਉਹਦਾ ਨਹੀਂ ਮਿਲਦਾ ਜੀ ਜਿੰਨਾ ਰਿਸਪੋਂਸ ਚਾਹੀਦਾ ਵਾ ਆਪਾਂ ਨੂੰ।
ਅੱਛਾ, ਬਸ ਜਿੱਦਣ ਤੂੰ ਬੱਕਰਾ ਬਣਾਉਣਾ ਸ਼ੁਰੂ ਕਰਤਾ ਨਾ, ਇੱਥੇ ਤੈਨੂੰ ਮੈਂ ਦੱਸਦਾ, ਆਹ ਗੱਡੀ ਇੱਥੇ ਅੱਜ ਕੋਈ ਨਹੀਂ ਹੈਗੀ ਆ, ਯਾਦ ਰੱਖੀ ਮੇਰੀ ਗੱਲ।
ਹਾਂਜੀ। ਹਾਂਜੀ ਹਾਂਜੀ।
ਇੱਥੇ ਤੇ ਕੋਈ ਗੱਡੀ ਕਰੀ ਖੜੀ ਕਰਨ ਨੂੰ ਜਗ੍ਹਾ ਲੱਭਣੀ ਤੈਨੂੰ, ਇਹ ਗੱਲ ਮੈਂ ਗਰੰਟੀ ਦਿੰਦਾ।
ਜ਼ਰੂਰ ਜੀ, ਜ਼ਰੂਰ।
ਕਿਉਂ ਗੋਲਡੀ ਭਾਜੀ, ਪੱਕੀ ਗੱਲ ਹੈ ਨਾ?
ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਇਸ ਟਾਈਮ ਪੰਜਾਬ ਦੇ ਵਿੱਚ ਆਪਣੇ ਨਿਹੰਗ ਸਿੰਘ ਨੇ, ਹਰਜਿੰਦਰ ਸਿੰਘ ਜੀ ਹੁਣੀ, ਉਹ ਕਹਿੰਦੇ ਸਿਆਲਾਂ ਦੇ ਵਿੱਚ ਓਨਾ ਸਰ ਸਾਗ ਨਹੀਂ ਵਿਕਣਾ ਜਿੰਨਾ ਬੱਕਰਾ ਵਿਕਣਾ ਆ।
ਅੱਛਾ ਜੀ,
ਬਿਲਕੁਲ,
ਓਕੇ।
ਕਿਉਂਕਿ ਮੇਨ ਚੀਜ਼ ਗੱਲ ਆ ਵੀ ਇਸ ਟਾਈਮ ਟ੍ਰੈਂਡ ਸੈੱਟ ਹੋ ਰਿਹਾ ਬੱਕਰੇ ਨੂੰ ਲੈ ਕੇ, ਚੰਗੀ ਖੁਰਾਕ ਨੂੰ ਲੈ ਕੇ, ਤੇ ਫਿਰ ਆਪਾਂ ਨਕੋਦਰ ਪਿੱਛੇ ਕਿਉਂ ਰਵੇ ਬਈ,
ਉਹ ਬਿਲਕੁਲ।
ਜੀ ਜੀ।
ਹਨਾ? ਤੇ ਬਈ ਦੇਖੋ ਜੀ, ਸਫਾਈ ਨੋ ਡਾਊਟ ਸਫਾਈ ਬਹੁਤ ਵਧੀਆ।
ਅੱਛਾ, ਸਫਾਈ ਸਫੂਈ ਕਿੱਦਾਂ ਉਹਦਾ, ਤੁਹਾਨੂੰ ਕਿੱਦਾਂ ਦੀ ਲੱਗੀ?
ਤਵੇ ਦਾ ਵਿੱਚ ਤਾਂ ਭਾਵੇਂ ਤੁਸੀਂ ਮੂੰਹ ਦੇਖ ਲਓ, ਹਨਾ?
ਹੂੰ। ਅੱਛਾ, ਇਹਦਾ ਇਹ ਵੀ ਆ, ਇਹ ਮੁੰਡਾ ਹਨਾ ਬਣਾ ਕੇ ਚੀਜ਼ ਨੂੰ ਨਾ ਹਰ ਵਾਰੀ, ਜਿੱਦਾਂ ਹੁਣ ਮੰਨ ਲਓ ਇੱਕ ਬਰਗਰ ਬਣਾਇਆ, ਜਿੱਦਾਂ ਇਹ ਪਹਿਲਾਂ ਇੱਥੇ ਨਿਊਡਲਸ ਕਰਕੇ ਹਟਿਆ ਨਾ, ਹੁਣ ਇਹਨੇ ਸਾਫ਼ ਕੀਤਾ ਆ ਮੁੰਡੇ ਨੇ।
ਹਾਂਜੀ, ਹੂੰ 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 ਬਿਲਕੁਲ ਬਿਲਕੁਲ।
ਮਤਲਬ ਇੱਕ ਇਹ ਚੀਜ਼ ਇਹਨਾਂ ਦੇ ਟ੍ਰਿਕ ਨੇ ਵੀ ਇੱਕ ਪਾ ਸਾਫ਼ ਕਰਨਾ ਹਰ ਵਾਰੀ ਕਰਨਾ।
ਹਾਂ, ਨਹੀਂ ਇਹ ਚੰਗੀ ਚੀਜ਼ ਹੈ ਭਾਜੀ, ਸਫਾਈ ਜਿਹੜੀ ਹੋਣੀ ਆ ਉਹ ਬਹੁਤ ਲਾਜ਼ਮੀ ਹੈ ਭਾਜੀ।
ਹਾਂ ਹਨਾ, ਹਾਂ
ਹਾਂ, ਤੇ ਬਾਈ ਤੇਲ ਕਿਹੜਾ ਵਰਤਦੇ ਹੋ?
ਹੋਰ ਜੀ, ਫੋਰਚੂਨ ਦਾ।
ਫੋਰਚੂਨ ਦਾ ਵਰਤਦੇ ਹੋ, ਠੀਕ ਹੈ ਜੀ ਭਾਜੀ। ਤੇ ਡੇਲੀ ਨਵੀਂ ਨਵਾਂ ਚੇਂਜ ਕਰਦੇ ਹੋ?
ਠੀਕ ਹੈ।
ਹਾਂਜੀ ਸਰ, ਨਵਾਂ ਨਵਾਂ ਫਰੈਸ਼ ਤੇਲ ਹੋਈਦਾ।
ਓਕੇ, ਚਲੋ ਬਹੁਤ ਵਧੀਆ ਜੀ। ਤੇ ਹੁਣ ਫਿਰ ਕੀ ਆਈਡੀਆ ਨਵੇਂ, ਅੱਗੇ ਕੀ ਕਰਨਾ? ਹੋਰ ਆਈਡੀਆ ਕੀ ਨੇ ਤੁਹਾਡੇ?
ਆਈਡੀਆ ਸਾਡਾ ਬਸ ਜੀ ਇਹੀ ਆ, ਜੋਬ ਚੱਲ ਪਏ।
ਬਸ ਕੰਮ ਚੱਲ ਪਵੇ ਆ, ਦੁਬਈ ਦੁਖੇ ਨਾ ਵੀ ਦੁਬਈ ਚੋਂ ਆ ਗਏ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਾਹਰ ਨਾ ਜਾਣਾ ਪਵੇ।
ਅੱਜ ਦੁਬਈ 'ਚ ਪੈਸੇ ਕਿੰਨੇ ਕਮਾਉਂਦੇ ਸੀ?
ਦੁਬਈ 'ਚ ਸਰ ਥੋੜ੍ਹੀ ਸੀ, ਦਸ ਵੀਹ ਹਜ਼ਾਰ, ਪੰਦਰਾਂ ਹਜ਼ਾਰ ਰੁਪਈਆ ਜੀ।
ਕਿੰਨੇ ਕੁ? ਪੰਦਰਾਂ ਹਜ਼ਾਰ ਰੁਪਈਆ।
ਹਾਂਜੀ।
ਤੇ ਇੰਨੇ ਕੁ ਇੱਥੇ ਕਮਾਉਣੇ ਸ਼ੁਰੂ ਕੀਤੇ ਕਿ ਨਹੀਂ ਅਜੇ?
ਇੱਥੇ ਤੋਂ ਹੌਲੀ ਹੌਲੀ ਚੱਲਦਾ ਸਰ, ਇੰਨਾ ਨਹੀਂ ਆ।
ਅੱਛਾ, ਮਤਲਬ ਇੱਥੇ ਪਰਿਵਾਰ 'ਚ ਤਾਂ ਬੈਠੇ ਹੋ, ਇੱਥੇ ਇਹ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ ਯਾਰ ਕਿਤੇ ਸਾਲਾ ਹੋਰ ਜਾ ਕੇ ਕਰਨਾ।
ਹਾਂਜੀ। ਹਾਂਜੀ, ਇੰਨਾ ਸੌਖਾ ਵਾ ਜੀ। ਹਾਂਜੀ ਹਾਂਜੀ ਹਾਂਜੀ, ਰੋਟੀ ਤਾਂ ਇੱਥੇ ਹੀ ਮਿਲਦੀ ਆ ਜੀ।
ਹਾਂਜੀ, ਰੋਟੀ ਪੱਕੀ ਮਿਲਦੀ ਆ।
ਇੱਥੇ ਰੋਟੀ ਤਾਂ ਇੱਥੇ ਹੀ ਮਿਲਦੀ ਆ। ਬਿਲਕੁਲ ਜੀ। ਨਹੀਂ ਉੱਥੇ ਆਪ ਨਹੀਂ, ਵਿਆਹ ਨਹੀਂ ਹੋਇਆ ਜੀ ਹਾਲੇ।
ਵਿਆਹ ਹੋ ਗਿਆ ਕਿ ਨਹੀਂ? ਚਲੋ ਫਿਰ ਹੁਣ ਜਦੋਂ ਮੁੰਡਾ ਕੰਮ ਕਰਨ ਲੱਗ ਪਿਆ, ਕੁੜੀ ਦਾ ਆਪੇ ਮਿਲ ਜਾਣੀ ਭਾਜੀ।
ਹਾਂਜੀ ਹਾਂਜੀ।
ਕਿਉਂ ਭਾਜੀ, ਪੰਜਾਬ 'ਚ ਹੋਰ ਕੁਝ ਮਿਲੇ ਨਾ ਮਿਲੇ, ਕੁੜੀ ਜ਼ਰੂਰ ਮਿਲ ਜਾਂਦੀ ਹੈ।
ਕੰਮ ਨੂੰ।
ਅੱਜ ਵਲੌਗ ਆਪਣਾ ਹੋਰ ਪਾਸੇ ਜਾ ਰਿਹਾ ਨਾ
ਉਹ ਮੈਂ ਕਹਿੰਦਾ ਆਪਾਂ ਹੋਰ ਗੱਲਾਂ ਜ਼ਿਆਦੀਆਂ ਕਰੀ ਜਾਂਦੇ।
ਸੀਰੀਅਸਲੀ ਭਾਜੀ। ਚਲੋ ਹੁਣ ਗੱਲ ਆ ਗਈ ਆ ਜੀ ਖਾਣ ਪੀਣ ਦੀ, ਕਿਉਂਕਿ ਇਹ ਗੱਲਾਂ ਵੀ ਲਾਜ਼ਮੀ ਹੁੰਦੀਆਂ ਨਾ।
ਕੀ ਬਣਾਉਣਾ ਭਾਜੀ ਤੁਸੀਂ
ਹਾਂਜੀ ਹਾਂਜੀ।
ਅੱਛਾ ਭਾਜੀ, ਸਾਨੂੰ ਤੁਸੀਂ ਇੱਕ ਤਾਂ ਤੰਦੂਰੀ ਖਵਾਓ ਅੱਜ, ਫਿਸ਼ ਹੈਗੀ ਤੁਹਾਡੇ ਕੋਲ?
ਕੀ ਬਣਾਈ? ਹਾਂਜੀ। ਹਾਂਜੀ ਹੈ ਜੀ।
ਓਕੇ ਭਾਜੀ, ਫਿਸ਼ ਫਰਾਈ ਖਾਂਦੇ ਭਾਜੀ?
ਤੁਸੀਂ ਤੇ ਤੁਹਾਨੂੰ ਪਸੰਦ ਹੈ।
ਨਹੀਂ, ਫਿਸ਼ ਫਰਾਈ ਵਧੀਆ ਲੱਗਦੀ ਹੈ ਭਾਜੀ।
ਅੱਛਾ, ਫਰਾਈਡ।
ਫਰਾਈਡ ਫਿਸ਼ ਹੋ ਗਈ ਆਪਣੀ,
ਹੂੰ
ਹਾਂਜੀ।
ਨਾਲ ਆਪਣਾ ਤੰਦੂਰੀ ਹੋ ਗਿਆ, ਠੀਕ ਹੈ ਜੀ।
ਠੀਕ ਹੈ ਜੀ।
ਤੰਦੂਰੀ ਚਿਕਨ ਜਿਹੜਾ ਮਰਜ਼ੀ ਕਰਦੇ
ਹੂੰ
ਠੀਕ ਹੈ ਜੀ।
ਟਰਾਈ ਕਰਦੇ ਆ। ਤੁਹਾਡੀ ਅੱਜ ਕੁਆਲਿਟੀ ਚੈੱਕ ਕਰੀਏ, ਵਾਕਈ ਤੁਹਾਡੇ ਕੋਲ ਉਸ ਕੁਆਲਿਟੀ ਲੈਵਲ ਦਾ ਹੈਗਾ ਕੰਮ ਕਿ ਨਹੀਂ ਹੈਗਾ।
ਠੀਕ ਠੀਕ ਹੈ ਜੀ।
ਹੂੰ ਹੂੰ।
ਤੇ ਗਾਹਕ ਤੁਹਾਡੇ ਕੋਲ ਆਉਣ ਕਿਤੇ ਬਾਅਦ ਸਾਨੂੰ ਵੀ ਗਾਲਾਂ ਕੱਢਦੇ ਫਿਰਨ ਭਾਈ, ਹੈਨਾ?
ਨਹੀਂ ਨਹੀਂ ਜੀ। ਹਾਂਜੀ।
ਚਲੋ ਸਾਡੀ ਕੋਸ਼ਿਸ਼ ਇਹੀ ਆ ਵੀ ਬਾਈ
ਵੱਡੀ ਗੱਲ ਵੱਡੀ ਗੱਲ ਇਹ ਆ ਵੀਰੇ ਮੇਰੇ ਵੀ ਇੱਕ ਜਿਹੜੀ ਚੀਜ਼ ਆ ਨਾ, ਆਪਾਂ ਐਵੇਂ ਕਿਸੇ ਦੇ ਮਨ 'ਚ ਨਾ ਕਈ ਵਾਰੀ ਵਹਿਮ ਹੁੰਦਾ ਤੇ ਐਵੇਂ ਕੋਈ ਸੋਚੇ ਵੀ ਪਿੰਡਾਂ ਵਾਲੇ ਵਲੌਗਰ ਜਿਹੜੇ ਆ ਵੀ ਉਹ ਗੁਰਪ੍ਰੀਤ ਰੰਧਾਵੇ ਹੋਰੀ ਵੀ ਸ਼ਾਇਦ ਪੈਸੇ ਅੰਦਰ ਖਾਤੇ ਲੈ ਲੈਂਦੇ ਆ, ਪਰ ਕਹਿਣ ਨੂੰ ਵੀ ਇਹ ਕਰਦੇ ਆ ਪ੍ਰਮੋਸ਼ਨ, ਪਰ ਨਹੀਂ, ਇਦਾਂ ਨਹੀਂ ਹੈਗਾ।
ਵਹਿਮ ਹੁੰਦਾ। ਹਾਂ, ਪ੍ਰਮੋਸ਼ਨਾਂ, ਹਾਂ
ਵੀਡੀਓ ਇਹ ਜਿਹੜੀਆਂ ਪਾ ਰਹੇ ਆ, ਇਹ ਬਿਲਕੁਲ ਬਿਨਾਂ ਪੈਸੇ ਲੈ ਪਾਉਂਦੇ ਆ,
ਬਿਲਕੁਲ
ਹਾਂਜੀ।
ਖਾਸ ਤੌਰ ਤੇ ਪੰਜਾਬੀਆਂ ਨੂੰ ਸਪੋਰਟ ਕਰ ਰਹੇ ਆ।
ਜੀ।
ਦੂਸਰੀ ਗੱਲ ਇਹ ਆ ਵੀ ਜਿੱਥੇ ਜਿੱਦਾਂ ਦਾ ਰਿਵਿਊ ਆ, ਇਹ ਮੂੰਹ ਤੇ ਕਹਿ ਆਉਂਦੇ ਆ।
ਕਿਉਂ ਦੇ, ਬਿਲਕੁਲ
ਤੇ ਬਹੁਤ ਸਾਰੀਆਂ ਵੀਡੀਓ ਲੋਕਾਂ ਨੂੰ ਇਹ ਗੱਲ ਦਾ ਪਤਾ ਨਹੀਂ, ਚਲੋ ਮੈਂ ਦੱਸ ਦਿੰਦਾ ਵੀ ਰਿਕਾਰਡਡ ਪਈਆਂ ਨੇ, ਰਿਕਾਰਡਡ ਕਈ ਥਾਈਂ ਇਹ ਗਏ ਨੇ ਬਹੁਤ ਨਾਮੀ ਲੋਕਾਂ ਕੋਲ, ਪਰ ਉੱਥੇ ਜਾ ਕੇ ਇਹਨਾਂ ਨੇ ਵੀਡੀਓ ਨਹੀਂ ਬਣਾਈ।
ਪੱਕੀ ਗੱਲ ਆ। ਹੂੰ ਬਿਲਕੁਲ ਭਾਜੀ, ਕਈਆਂ ਦੀਆਂ ਬਣੀਆਂ ਵੀ ਹੈ ਤੇ ਸਵਾਦ ਨਹੀਂ ਆਇਆ ਉਹ ਵੀਡੀਓ ਪਾਉਣ ਨੂੰ,
ਕਿਉਂ? ਉਹਨਾਂ ਦਾ ਜਾ ਕੇ ਜੋ ਦੇਖਿਆ ਹਾਲਤ। ਹਾਂ, ਉਹ
ਹਾਂਜੀ।
ਵੀ ਉਹ ਨੈਗੇਟਿਵਿਟੀ ਜਾਣੀ, ਫਾਇਦਾ ਕੋਈ ਨਹੀਂ ਉਹਦਾ, ਪਾਈਆਂ ਨਹੀਂ ਹੈਗੀਆਂ।
ਉਹ ਉਹ ਹਾਂ, ਉਹ ਇਹਨਾਂ ਨੇ ਪਾਈਆਂ ਨਹੀਂ ਹੈਗੀਆਂ, ਉਹ ਇਹਨਾਂ ਦਾ ਪਲੱਸ ਪੁਆਇੰਟ ਆ ਬਾਈ ਉਹਨਾਂ ਦਾ।
ਬਿਲਕੁਲ। ਅੱਛਾ, ਦੂਜੀ ਗੱਲ ਇੱਕ ਹੋਰ ਵੀ ਯਾਰ, ਕੁਝ ਲੋਕ ਸਾਨੂੰ ਕਹਿੰਦੇ ਨੇ ਤੁਸੀਂ ਯਾਰ ਫ੍ਰੀ ਖਾਣ ਚੱਲ ਜਾਂਦੇ ਹੋ।
ਹਾਂ।
ਮੈਂ ਉਹਨਾਂ ਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਬਾਈ, ਜਿਹੜੇ ਬੰਦਿਆਂ ਨੂੰ ਲੱਗਦਾ ਵੀ ਅਸੀਂ ਫ੍ਰੀ ਖਾਣ ਜਾਂਦੇ, ਸਾਡੇ ਨਾਲ ਚੱਲੋ, ਸਾਡੇ ਵਲੌਗ ਹੀ ਵਲੌਗ ਅਸੀਂ ਕਰਾਂਗੇ।
ਹੂੰ
ਤੁਸੀਂ ਸਿਰਫ ਦੁਕਾਨਦਾਰ ਨੂੰ ਇਹ ਕਹਿਣਾ ਵੀ ਮੈਨੂੰ ਫ੍ਰੀ ਖਵਾ ਦੇ ਬਾਈ।
ਹੂੰ
ਅਸੀਂ ਰਿਕਾਰਡਡ ਗੱਲ ਕਰਦੇ ਆ ਵੀ ਬਈ ਆਹ ਬੰਦਾ ਫ੍ਰੀ ਖਾਣ ਆਇਆ ਆ, ਇਹਨੂੰ ਫ੍ਰੀ ਖਵਾ ਦੇ ਤੇ ਦਸ ਹਜ਼ਾਰ ਰੁਪਈਆ ਮੈਂ ਆਪਣੀ ਜੇਬ ਚੋਂ ਦਊਂ ਨਾਲ ਉਹਨੂੰ, ਜਿਹੜਾ
ਹਾਂਜੀ।
ਹੂੰ ਹੂੰ
ਫ੍ਰੀ ਖਾ ਜਾਵੇ ਦੁਕਾਨਦਾਰ ਦੇ ਕੋਲੋਂ ਆ ਕੇ। ਭਾਜੀ ਐਡਾ ਪੰਜਾਬੀਆਂ ਦਾ ਜ਼ਮੀਰ ਮਰਿਆ ਨਹੀਂ ਹੈਗਾ ਵੀ ਅਸੀਂ ਦਸ ਰੁਪਏ ਦੀ, ਪੰਜਾਹ ਰੁਪਏ ਦੀ, ਪੰਜ ਸੌ ਰੁਪਏ ਦੀ, ਸੌ ਰੁਪਏ, ਦੋ ਸੌ ਰੁਪਏ ਦੀ ਚੀਜ਼ ਨਹੀਂ ਖਰੀਦ ਸਕਦੇ ਯਾਰ।
ਬਿਲਕੁਲ।
ਹੂੰ।
ਇਹ ਤੇ ਪੰਜਾਬੀਆਂ ਦਾ ਬਹੁਤ ਨੀ- ਨੀਵਾਂਪਨ ਹੈ।
ਇਹ ਵੀ ਇਹ ਵੀ ਗੱਲ ਆ, ਇਹ ਵੀ ਗੱਲ ਆ ਕਿ ਸਿਮਰਨ ਨੂੰ ਗਵਾਹ ਆ ਇਸ ਗੱਲ ਦਾ।
ਹੂੰ
ਸ਼ੁਰੂ ਸ਼ੁਰੂ 'ਚ ਜਦੋਂ ਅਸੀਂ ਵੀ ਕਰਦੇ ਹੁੰਦੇ ਸੀ ਨਾ ਇਹ ਸਾਰੀਆਂ ਰਿਕਾਰਡਿੰਗਸ, ਤਾਂ ਅਸੀਂ ਉਦੋਂ ਕੈਨਵਸ ਨਾਲ ਚੱਲਦੇ ਹੁੰਦੇ ਸੀ ਨਾਮ ਨਾਲ, ਤਾਂ ਅਸੀਂ ਸ਼ੁਰੂ 'ਚ ਫੂਡ ਬਲੌਗ ਕਰੇ ਨੇ।
ਹੂੰ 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 ਹੂੰ
ਔਰ ਇਹਨੂੰ ਪੁੱਛ ਲਓ ਮੁੰਡੇ ਨੂੰ ਕਿ ਸਿਮਰਨ ਨੂੰ ਪਤਾ ਆ ਕਿ ਅਸੀਂ ਜਿੱਥੇ ਵੀ ਗਏ ਆ, ਅਸੀਂ ਪੇ ਕਰਕੇ ਆਏ ਆ।
ਹੂੰ ਹੂੰ ਬਿਲਕੁਲ
ਬਹੁਤ ਰੇਅਰ ਆ ਕਿ ਕਿਤੇ ਅਸੀਂ ਪੇ ਨਹੀਂ ਕਰਿਆ। ਉਹ ਮੰਨਦੇ ਨਹੀਂ ਸੀ ਹੁੰਦੇ ਸੀਗੇ ਕਿ ਕਿਸੇ ਤੋਂ ਵੀ ਪੈਸੇ ਲੈ ਕੇ ਉਹਨਾਂ ਦਾ ਅਸੀਂ ਰਿਵਿਊ ਨਹੀਂ ਸੀ ਕਰਦੇ।
ਨਹੀਂ ਕਰਿਆ। ਹੂੰ
ਪਰ ਹਾਲਾਂਕਿ ਉਸ ਤੋਂ ਬਾਅਦ ਅਸੀਂ ਚਲੋ ਖੇਤੀਬਾੜੀ ਨਾਲ ਹੀ ਜੁੜ ਗਏ ਪ੍ਰੋਪਰਲੀ, ਤੇ ਪਰ ਅਸੀਂ ਫੂਡ ਦੀ ਬਲੌਗਿੰਗ ਛੱਡ ਦਿੱਤੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਪਰ ਹੁਣ ਜਦੋਂ ਫੂਡ ਦੀ ਬਲੌਗਿੰਗ ਕਰਨ ਵਾਲੇ ਬੰਦੇ ਆ, ਮੈਨੂੰ ਮਤਲਬ ਭਾਜੀ ਹੁਣਾਂ ਦੀ ਇਹ ਗੱਲ ਬਹੁਤ ਵਧੀਆ, ਪਿੰਡਾਂ ਵਾਲੇ ਵਲੌਗਰ ਜਿਹੜੀ ਚੈਨਲ ਤੁਸੀਂ ਦੇਖ ਰਹੇ ਆ ਵੀ ਯਾਰ ਇਹ ਬੰਦੇ ਪੈਸੇ ਲੈ ਕੇ ਪ੍ਰਮੋਸ਼ਨ ਨਹੀਂ ਕਰਦੇ ਹੈਗੇ।
ਹੂੰ ਹੂੰ
ਦੂਸਰੀ ਗੱਲ, ਜਿਹਦੇ ਕੋਲ ਜਾਣਾ ਉੱਥੇ ਜੋ ਵੀ ਖਾਣਾ, ਇਹ ਉਹਦੇ ਪੈਸੇ ਦੇ ਕੇ ਆਉਂਦੇ ਆ।
ਹੂੰ
ਆਪਾਂ ਜਿਹਦੇ ਕੋਲ ਗਏ ਆ ਉਹਦਾ ਹੌਸਲਾ ਵਧਾ ਕੇ ਆਉਣਾ, ਨਾ ਕਿ ਇਹ ਕਿ ਆਪਾਂ ਇਹਦੇ ਅਗਲੇ ਦੇ ਉੱਤੇ ਜਾ ਕੇ ਇਹ ਬੋਝ ਪਾਉਣਾ ਯਾਰ ਇਹ ਸਾਡਾ ਵੀਡੀਓ ਚੱਲੇ ਭਾਵੇਂ ਨਾ ਚੱਲੇ, ਇਹਨੇ ਹਜ਼ਾਰ ਦੋ ਹਜ਼ਾਰ ਦਾ ਸਾਡਾ ਮਾਲ ਛਕ ਜਾਣਾ, ਹਨਾ?
ਬਿਲਕੁਲ। ਹੂੰ ਵਧਾ ਕੇ ਆਉਣਾ, ਬਿਲਕੁਲ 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 ਬਿਲਕੁਲ। ਛਕ ਜਾਣਾ। ਅੱਛਾ, ਇੱਕ ਚੀਜ਼ ਇਹ ਵੀ ਹੁੰਦੀ ਹੈ ਕਿ ਕੇਵਲ ਇਹ ਵੀ ਹੁੰਦੀ ਕਿ ਸਾਡੇ ਦੁਕਾਨਦਾਰ ਲੈਂਦੇ ਨਹੀਂ ਪੈਸੇ, ਫਿਰ ਉਹਨਾਂ ਨੂੰ ਅਸੀਂ ਸ਼ਗਨ ਜ਼ਰੂਰ ਦਿੰਦੇ ਆ ਭਾਜੀ, ਚਾਹੇ ਸੌ ਹੋਵੇ ਦੋ ਸੌ ਹੋਵੇ, ਅਸੀਂ ਉਹਨਾਂ ਨੂੰ ਗੂਗਲ ਪੇ ਕਰ ਦਈਦਾ, ਰੱਖ ਲਈਦਾ ਮੋਰੇ ਬਾਈ ਜਿੰਨੇ ਭਰਨੇ ਭਰ ਲਾ, ਠੀਕ ਹੈ ਨਾ?
ਇਹ ਵੀ ਹੁੰਦੀ ਆ। ਹਾਂ ਹਾਂ, ਨਹੀਂ ਡੈਫੀਨਿਟਲੀ ਡੈਫੀਨਿਟਲੀ।
ਕਿਉਂਕਿ ਜਿਹੜਾ ਬੰਦਾ ਨਹੀਂ ਲੈ ਰਿਹਾ ਫਿਰ ਉਹਨੂੰ ਦੱਸ ਦਿੰਦਾ ਬਾਈ ਸ਼ਗਨ ਹੀ ਤੈਨੂੰ ਦੇਣਾ ਹੀ ਦੇਣਾ ਆ, ਚਾਹੇ ਜਿੰਨੇ ਮਰਜ਼ੀ ਲੈ ਲਾ, ਪਰ ਉਹ ਸ਼ਗਨ ਕਿਤੇ ਨਾ ਕਿਤੇ ਜਿਹੜੇ ਹੱਕ ਦੀ ਕਮਾਈ ਦਾ ਸ਼ਗਨ ਕਿਤੇ ਨਾ ਕਿਤੇ ਕੰਮ ਜ਼ਰੂਰ ਆਉਂਦਾ ਭਾਜੀ ਉਹਨਾਂ ਦੇ।
ਪਿਛਲੇ ਦਿਨੀ ਜਦੋਂ ਅਸੀਂ ਵੀਡੀਓ ਪਾਈ ਬੰਨ ਤੋਂ ਅਸੀਂ ਵੀਡੀਓ ਲਗਾਤਾਰ ਬੰਨ ਤੋਂ ਪਾਈਆਂ ਨੇ, ਸੁਲਤਾਨਪੁਰ ਤੋਂ ਵੀ ਤੇ ਇਧਰੋਂ ਲੋਹੀਆਂ ਵਾਲੀ ਸਾਈਡ ਤੋਂ ਵੀ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਜਦੋਂ ਸੁਲਤਾਨਪੁਰ ਤੋਂ ਵੀਡੀਓ ਪਾ ਰਹੇ ਸੀ ਤੇ ਸੰਗਤ ਨੇ ਬਹੁਤ ਸਾਰਾ ਜਿਹੜੀ ਮਾਇਆ ਸੀਗੀ ਸੇਵਾ ਦੇ ਰੂਪ 'ਚ ਬੰਨ ਤੇ ਭੇਜੀ ਸੁਲਤਾਨਪੁਰ ਵਾਲੇ ਤੇ।
ਹੂੰ ਹੂੰ
ਤੇ ਤੁਸੀਂ ਉਹਨਾਂ ਲੋਕਾਂ ਦੀ ਦੇਖੋ, ਉਹ ਇੰਨੇ ਮਤਲਬ ਪਿਆਰ ਕਰਦੇ ਨੇ ਲੋਕ, ਤੇ ਉਹ ਸਰਦਾਰ ਜੀ ਮੈਨੂੰ ਕਹਿੰਦੇ ਕਹਿੰਦੇ ਬੇਟਾ ਤੇਰੀ ਕੀ ਸੇਵਾ ਕਰੀਏ?
ਹੂੰ
ਮੈਂ ਕਿਹਾ ਜੀ ਤੁਸੀਂ ਇਹ ਜੋ ਕਰਨ ਆਏ ਹੋ ਇਹ ਸੇਵਾ ਹੈ ਨਾ?
ਹੂੰ
ਕਹਿੰਦੇ ਹਾਂਜੀ। ਤੇ ਫਿਰ ਮੈਂ ਕਿਹਾ ਇਹ ਵੀਡੀਓ ਮੇਰੀ ਸੇਵਾ ਮੰਨ ਲਓ, ਮੈਂ ਹੋਰ ਤੇ ਕੁਝ ਨਹੀਂ ਕਰ ਸਕਦਾ, ਪਰ ਜਿੰਨੀ ਮੇਰੀ ਔਕਾਤ ਹੈ, ਜਿੰਨੇ ਜੋਗਾ ਮੈਂ ਆ, ਇਹ ਮੇਰੀ ਸੇਵਾ ਮੰਨ ਲਓ।
ਇਹ ਮੇਰੀ ਸੇਵਾ ਮੰਨ ਲਓ। ਬਿਲਕੁਲ ਭਾਜੀ, ਬਿਲਕੁਲ। ਅਸੀਂ ਇੰਨਾ ਕੰਮ ਤਾਂ ਕਰ ਸਕਦੇ। ਬਿਲਕੁਲ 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 ਬਿਲਕੁਲ।
ਤੋ ਮੈਂ ਪੀਆਰ ਪੰਜਾਬ ਤੇ ਤੁਹਾਡੀ ਅਪੀਲ ਤੇ ਪਾ ਸਕਦਾ ਨਾ, ਤੁਹਾਨੂੰ ਦਿਖਾ ਤਾਂ ਸਕਦਾ ਨਾ ਕਿ ਸੰਗਤ ਨੇ ਆ ਪੈਸਾ ਭੇਜਿਆ ਹਨਾ।
ਅਪੀਲ ਪਾ ਸਕਦੇ। ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਭਾਜੀ।
ਮਤਲਬ ਇਹ ਅਸੀਂ ਜਿੰਨੇ ਜੋਗੇ ਅਸੀਂ ਕਰ ਸਕਦੇ ਹਾਂ ਨਾ। ਬਾਈ ਸ਼ੁਰੂ ਕਰੀਏ ਕੁਝ ਆਪਾਂ?
ਚਲੋ ਭਾਜੀ, ਕਰੀਏ ਸ਼ੁਰੂ ਜੀ।
ਕੀ ਬਣਾਉਣਾ ਸ਼ੁਰੂ ਕਰੋਗੇ? ਆ ਜਾਓ ਜੀ।
ਤੇ ਹਾਂਜੀ, ਤੰਦੂਰੀ ਚਿਕਨ ਲਾਓ ਭਾਜੀ।
ਤੰਦੂਰੀ ਲਾ ਦਈਏ, ਤੰਦੂਰੀ ਚਿਕਨ ਲਾ ਦਈਏ। ਹਾਂਜੀ
ਹੋਰ ਸਾਡੀ ਇੱਕ ਆਈਟਮ ਤੁਹਾਨੂੰ ਹੋਰ ਦੱਸੀ, ਫਿਸ਼ ਲਾਓ ਭਾਜੀ ਫਰਾਈ ਵਾਲੀ, ਤੇ ਵਧੀਆ ਜਿਹਾ ਬਣਾਈ ਘੈਂਟ ਜਿਹਾ, ਪਤਾ ਲੱਗ ਜਾਏ ਵੀ ਵਾਕਈ ਵੀ ਹੁਣ ਨਕੋਦਰ ਦੇ ਵਿੱਚ ਵਧੀਆ ਚੀਜ਼ ਬਣਨ ਲੱਗੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਚੈੱਕ ਕਰਕੇ। ਹਾਂਜੀ, ਆਹ ਨਮਕ ਆ ਜੀ।
ਲਓ ਜੀ, ਨਮਕ ਲਾਇਆ,
ਹਾਂਜੀ
ਨਮਕ ਆ ਗਿਆ,
ਫਿਸ਼ ਕਰ ਰਹੇ ਹੋ ਤੁਸੀਂ ਤਿਆਰ?
ਹਾਂਜੀ ਹਾਂਜੀ ਹਾਂਜੀ।
ਅੱਛਾ, ਨਮਕ, ਹਾਂਜੀ। ਹੋਰ ਕੀ ਲਾਇਆ ਜੀ?
ਹਰੀ ਮਿਰਚ।
ਹਰੀ ਮਿਰਚ।
ਹਰੀ ਮਿਰਚ ਆ ਗਈ ਹੈ।
ਹਾਂਜੀ, ਅਦਰਕ ਲਸਣ ਦਾ ਪੇਸਟ, ਇਹ ਹੱਥ ਨਾਲ ਹੀ ਬਣਾਈਦਾ ਹੈ ਜੀ।
ਅੱਛਾ ਜੀ,
ਓਕੇ, ਕੀ
ਹਾਂਜੀ।
ਮਸ਼ੀਨ 'ਚ ਨਹੀਂ ਤਿਆਰ ਕਰਦੇ?
ਬਾਤ।
ਨਹੀਂ ਨਹੀਂ, ਦੂਜਾ ਨਹੀਂ ਲਾਈਦਾ।
ਓਕੇ, ਅੱਛਾ ਜੀ।
ਅੱਛਾ ਇਹ ਅੱਛਾ ਫਿਸ਼ ਕਿਹੜੀ ਹੈ ਭਾਜੀ ਇਹ?
ਹਾਂਜੀ। ਇਹ ਵਾਈਟ ਸੋਲ ਆ ਜੀ।
ਵਾਈਟ ਸੋਲ ਆ ਇਹ।
ਹਾਂਜੀ।
ਤੇ ਕੀ ਰੇਟ ਰੂਟ ਕੀ ਹੈਗਾ ਨਾਲ? ਇਹ ਵੀ ਰੇਟ ਵੀ ਦੱਸੀ ਚੱਲੀਏ ਭਾਜੀ।
ਰੇਟ ਇਹਦਾ ਜੀ ਢਾਈ ਸੌ ਰੁਪਏ ਦੀ ਪਾਈਆ ਜੀ।
ਢਾਈ ਸੌ ਰੁਪਏ,
ਪਾਈਆ।
ਹਜ਼ਾਰ ਰੁਪਏ ਕਿਲੋ।
ਹਾਂਜੀ।
ਉਹ ਰੇਟ ਜਾਇਜ਼ ਜਿਹਾ ਦੇਖ ਲੈ ਭਾਈ, ਪਤਾ ਲੱਗੇ ਬਾਅਦ ਵਿੱਚ ਮਮਾ ਘਾਟਾ ਪੈ ਗਿਆ ਤੈਨੂੰ।
ਨਹੀਂ ਨਹੀਂ।
ਚਲੋ ਓਕੇ, ਇਹ ਕੀ ਆ?
ਵੀਰ ਪੱਕੀ ਗੱਲ ਹੈ?
ਹਾਂਜੀ ਹਾਂਜੀ।
ਲਓ ਜੀ, ਇਹ ਇਹ ਕੀ ਲਾ ਰਹੇ ਹੋ?
ਇਹ ਮਸਾਲੇ ਬਣਾਏ ਆ ਜੀ ਆਪਦੇ।
ਆ ਹੋ ਗਿਆ ਤਿਆਰ ਹਨਾ।
ਹਾਂਜੀ।
ਚਲੋ ਲਓ ਜੀ, ਹਾਂ ਦੇਖਿਓ ਕੈਮ
ਹਾਂ ਹਾਂ ਹਾਂ। ਅੱਛਾ, ਇਹਨੂੰ ਨਾਲ ਫਿਰ ਬ੍ਰੈਡ ਕ੍ਰਮ ਯੂਜ਼ ਕਰੋਗੇ ਨਾਲ?
ਹਾਂਜੀ, ਬ੍ਰੈਡ ਕਰਮ ਨਾਲ।
ਓਕੇ। ਅੱਛਾ, ਇਹ ਕੰਮ ਨਵਾਂ ਨਵਾਂ ਬਾਈਆਂ ਦਾ ਹਜੇ, ਮੈਨੂੰ ਲੱਗਦਾ ਤੁਸੀਂ ਉਹ ਬੇ- ਉਹ ਜ਼ਿਆਦਾ ਪਾ ਲਿਆ ਉਹ ਬੇਸਣ ਵਾਲਾ ਸਿਸਟਮ।
ਹਾਂਜੀ ਹਾਂਜੀ। ਨਹੀਂ ਨਹੀਂ ਸਰ,
ਇਹ ਬਿਲਕੁਲ ਥੋੜਾ ਲਾਈਟ ਪਾਇਆ ਕਰੋ। ਅੱਛਾ,
ਆਹ ਕਰਾਮ ਲਗਾਉਣਾ ਜੀ।
ਕਰਾਮ ਲਾਉਣੇ ਆ? ਅੱਛਾ ਜੀ,
ਇਹਨੂੰ ਇਹਦੇ ਵਿੱਚ ਕਰਕੇ ਇਹਨੂੰ ਕੋਟ ਕਰਨਾ ਕਿੱਦਾਂ? Single single piece?
ਹਾਂਜੀ, Single single piece ਕਰਾਂਗੇ ਜੀ, ਸਾਰਾ ਹੋ ਜਾਊਗਾ ਹੈ ਨਾ ਕੰਪਲੀਟਲੀ।
ਅੱਛਾ, ਗੁੱਡ।
ਉਹ ਬੱਲੇ,
ਵਾਹ ਜੀ ਵਾਹ।
ਕੰਮ ਤਾਂ ਸਫਾਈ ਵਾਲਾ ਮੁੜਦਾ।
ਹਾਂ ਭਾਜੀ, ਇਹ ਗੱਲ ਤਾਂ ਪੱਕੀ ਆ, ਨਵਾਂ ਨਵਾਂ ਕੰਮ ਹੈ, ਥੋੜ੍ਹਾ ਜਿਹਾ ਨਾ ਉਹ ਜੱਕਦੇ ਆ ਜੀ।
ਹਾਂ ਹਾਂ
ਪਰ ਕੋਈ ਨਹੀਂ, ਜਦੋਂ ਕਹਿੰਦੇ ਤੰਦੂਰ 'ਚ ਹੱਥ ਗਰਮ ਹੋਣਗੇ, ਸੇਕ ਲੱਗੂਗਾ ਕਿਤੇ ਬਾਹਾਂ ਨੂੰ, ਹਨਾ, ਸੀਖਾਂ ਗਰਮ ਲੱਗਣਗੀਆਂ ਹੱਥਾਂ ਨੂੰ, ਫਿਰ ਪਤਾ ਲੱਗਦਾ ਵੀ ਅਸਲ 'ਚ ਪੂਰੀ ਜਿਹੜੀ ਰ- ਰੜਦੀ ਕਿਵੇਂ ਆ ਚੀਜ਼।
ਹੂੰ
ਹਾਂਜੀ।
ਆਰਡਰ ਪੁੱਛ ਲਓ ਕੀ ਕਹਿੰਦੇ।
ਉਹ ਇੱਧਰ ਆ ਉੱਧਰ।
ਆਪਾਂ ਦੋਨੇ ਬੰਦੇ ਇੱਧਰ ਲਾ ਕੇ ਬਹਿ ਗਏ
ਹਾਂਜੀ, ਨਹੀਂ ਕੋਈ ਨਾ, ਕੋਈ ਉਹ ਆਪਣੇ ਆ ਬੰਦੇ।
ਇੱਕ ਦੇ ਦਿਓ ਇਹਨਾਂ ਨੂੰ।
ਨਾ।
ਅੱਛਾ ਜੀ,
ਹਾਂਜੀ, ਮੈਂ ਕਿਹਾ
ਤੇ ਚਲੋ ਜੀ, ਇੱਧਰ ਆਪਣੀ ਹੋ ਗਈ। ਤੁਸੀਂ ਇੱਦਾਂ ਕਰੋ, ਹੁਣ ਸਾਡੀ ਅ, ਸਾਰੀ ਸਾਡੀ ਲਾਉਣੀ ਹੈ ਤੁਸੀਂ? ਨਹੀਂ, ਇੰਨੀ ਕੁ ਲਾ ਦਿਓ ਭਾਜੀ ਆਪਣੀ, ਹੈ ਨਾ, ਬਹੁਤ ਆ ਇੰਨੀ।
ਹਾਂਜੀ ਹਾਂਜੀ।
ਆਪਾਂ ਕੀ ਕਰਾਉਣੀ ਫਿਰ?
ਨਹੀਂ ਕੋਈ ਨਾ, ਕੋਈ ਚੱਕਰ ਨਹੀਂ ਨਾ, ਲਾ ਦੋ ਲਾ ਦੋ ਲਾ ਦੋ, ਸਾਰੀ ਲਾ ਦੋ।
ਕੋਈ ਚੱਕਰ ਨਹੀਂ, ਆਪਾਂ ਚਾਰ ਪੰਜ ਜਣੇ ਆ।
ਉਹ ਨਹੀਂ ਨਹੀਂ, ਨੋ ਇਸ਼ੂ, ਖਾ ਲੈਣੀ ਸਾਰਿਆਂ ਨੇ, ਕੋਈ ਚੱਕਰ ਨਹੀਂ।
<laughs>
ਖਾਣ 'ਚ ਕੋਈ ਕੰਜੂਸੀ ਨਹੀਂ।
ਨਹੀਂ, ਖਾਣ 'ਚ ਵੈਸੇ ਵੀ ਕੰਜੂਸੀ ਕਰਨੀ ਨਹੀਂ ਆਪਾਂ ਆਪਾਂ ਪਰ ਇਹ ਮੇਰਾ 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 ਰੌਲਾ
ਤੁਸੀਂ ਤੇ ਖਾਣੇ ਹੀ ਥੋੜਾ ਆ, ਤੁਸੀਂ ਤਿਆਰ ਕਰਵਾ ਲੈਂਦੇ ਚੀਜ਼ਾਂ। ਅੱਛਾ, ਇਹ ਜਿੱਥੇ ਜਾਂਦੇ ਆ ਉੱਥੇ ਚੀਜ਼ ਤਿਆਰ ਇਦਾਂ ਕਰਵਾਉਣੀ ਵੀ ਜਿੱਦਾਂ ਯਾਰ ਕਿਆ ਬਾਤ ਆ।
ਸਾਰੇ ਖਾ ਲੈਣੀ ਹੁੰਦੀ ਆ
ਖਾਣੀ ਪਤਾ ਕਿੰਨੀ ਆ, ਐਵੇਂ ਦੋ ਚਮਚੇ ਖਾ ਕੇ ਕਹਿਣਾ ਆਹ ਫੜ ਲਓ ਯਾਰ ਹੁਣ।
ਆਬਵੀਅਸਲੀ। ਭਾਜੀ ਹੁਣ ਗੱਲ ਆ ਵੀ ਸਿਹਤ ਦਾ ਧਿਆਨ ਵੀ ਰੱਖਣਾ, ਹੁਣ ਅੱਗੇ ਨੂੰ ਮੋਟੇ ਹੋਈ ਜਾਂਦੇ ਆ, ਆਹ ਤਾਂ ਖੇਡਣ ਖੁੱਡਣ ਕਰਕੇ ਥੋੜਾ ਜਿਹਾ ਬਚਾਅ ਹੋ ਗਿਆ, ਨਹੀਂ ਤਾਂ ਹੁਣ ਤਾਂ ਇੱਥੇ ਹੋਏ ਹੁੰਦੇ ਸੀ।
ਅੱਛਾ ਭਾਜੀ, ਭਾਜੀ weight ਕਿੰਨਾ ਵਧਿਆ ਜਦੋਂ ਦੇ ਫੂਡ ਬਲੌਗਿੰਗ ਕਰ?
ਭਾਜੀ ਹੁਣ ਨਾ ਰੇ weight ਮੇਰਾ ਘਟਿਆ ਆ, ਅੱਗੇ ਮੇਰਾ ਤਿਰਾਨਵੇਂ ਕਿਲੋ ਕੇਜੀ ਹੋ ਗਿਆ ਸੀਗਾ ਤੇ ਹੁਣ ਲਗਭਗ ਮੈਂ ਕਾਫੀ ਚੀਜ਼ਾਂ ਘਟਾਤੀਆਂ ਨੇ ਖਾਣੀਆਂ, ਜਿੱਦਾਂ ਕਿ ਫਾਸਟ ਫੂਡ, ਬਰਗਰ ਬੁਰਗਰ ਬਹੁਤ ਘਟਾਤੇ ਆ। ਮੇਰੀ ਵੀਡੀਓ ਮੇਰੇ ਬਹੁਤ ਘੱਟ ਬਰਗਰ ਤੇ ਆਉਂਦੀਆਂ ਨੇ ਤੇ ਲਗਭਗ ਹੁਣ ਮੇਰਾ weight ਪਤਾ ਕਿੰਨਾ? ਉਨਾਸੀ ਹੈ ਭਾਜੀ।
ਅੱਛਾ ਜੀ, ਘਟਾ ਲਿਆ ਚਾਰ ਕਿਲੋ।
ਹਾਂਜੀ, ਘਟਾ ਲਿਆ ਚਾਰ ਕਿਲੋ, ਕੁਛ ਨਹੀਂ ਕੀਤਾ, ਸਿਰਫ ਖਾਣਾ ਬੰਦ ਕੀਤਾ, ਸਿਰਫ ਖਾਣਾ ਬੰਦ ਕੀਤਾ, ਖਾਣਾ ਬੰਦ ਕਰ ਲਿਆ ਬਸ, ਹੋਰ ਕੁਛ ਨਹੀਂ।
ਸਿਮਰਨ ਆਪਾਂ ਵੀ ਘਟਾ ਦਈਏ। ਅੱਛਾ ਜੀ, ਫੂਡ ਬਲੌਗਰ ਕਿੱਦਾਂ ਖਾਣਾ ਬੰਦ ਕਰ ਲੂਗਾ?
ਭਾਜੀ ਜਿਹੜੀਆਂ ਹੁਣ ਮੰਨ ਲਓ ਬਰਗਰ ਹੋ ਗਏ ਹਨਾ, ਮੋਮੋਸ ਵਗੈਰਾ ਹੋ ਗਏ, ਇਹ ਚੀਜ਼ਾਂ ਬੰਦ ਕਰਤੀਆਂ ਆਪਾਂ, ਫਾਸਟ ਫੂਡ ਬੰਦ ਕਰਤਾ।
ਓਕੇ, ਅੱਛਾ, ਫਾਸਟ ਫੂਡ ਬੰਦ ਹੈ। ਹਾਂ,
ਬੱਕਰਾ ਹੋ ਗਿਆ, ਫਿਸ਼ ਹੋ ਗਈ, ਮੁਰਗਾ ਹੋ ਗਿਆ, ਉਹ ਤਾਂ ਆਪਣੀ ਜਾਨ ਆ ਯਾਰ, ਉਹ ਕਿਵੇਂ ਛੱਡਦੀ ਆਪਾਂ? ਇਹ ਗੱਲ ਇਹ ਗੱਲ ਪੱਕੀ ਹੈ ਭਾਜੀ। ਅਸਲ ਦੇ ਵਿੱਚ ਮੇਨ ਗੱਲ ਇਹ ਆ ਵੀ ਕਈ ਲੋਕਾਂ ਨੂੰ ਹੁੰਦਾ ਨਾ, ਇੱਕ ਬੰਦਾ ਸਾਡੇ ਨਾ ਫੇਸਬੁੱਕ ਤੇ YouTube ਤੇ ਆਉਂਦਾ, ਉਹ ਪੱਕਾ ਹੀ ਆਉਂਦਾ, ਜਾਨਵਰਾਂ ਨੂੰ ਤੁਸੀਂ ਮਾਰਦੇ ਹੋ, ਪਾਪ ਕਰਦੇ ਹੋ। ਉਹ ਮੈਂ ਫਿਰ ਇੱਕ ਦਿਨ ਉਹਨੂੰ ਕਿਹਾ, ਮੈਂ ਕਿਹਾ ਇਹਨੇ ਕਿਹੜਾ ਡੀਸੀ ਲੱਗਣਾ ਸੀ ਮੰਮਾ, ਜਿਹੜੇ ਤੂੰ ਸਾਈਨ ਕਰਾ ਕੇ ਜਾਣਾ ਸੀ ਇਹਦੇ ਕੋਲ ਵੀ ਮੇਰਾ ਲਾਇਸੈਂਸ ਅਪਲਾਈ ਕਰਦੇ। ਹੈਂ, ਬਹੁਤ ਲੋਕ ਯਾਰ ਹੈਗੇ ਨਿਕੰਮੇ ਨੇ।
ਉਹ ਬੱਲੇ ਬੱਲੇ, ਦੇਖੋ ਇਹ ਹਰ ਇੱਕ ਦੀ ਚੋਇਸ ਹੈ ਆਪਣੀ।
ਬਿਲਕੁਲ। ਅੱਛਾ ਇੱਕ ਚੀਜ਼ ਭਾਜੀ ਹੋਰ ਦੇਖੋ, ਇਹ 'ਚ ਕੜਾਈਆਂ ਅਲੱਗ-ਅਲੱਗ ਨੇ ਹਨਾ, ਨਾਨ ਵੈਜ ਵਾਲੀ ਅਲੱਗ ਹੈ ਭਾਜੀ।
ਹਾਂਜੀ ਭਾਈ,
ਕਿਆ ਬਾਤ ਹੈ ਯਾਰ, ਆਹ ਆਹ ਚੀਜ਼ ਵਧੀਆ ਲੱਗੀ ਮੈਨੂੰ।
ਵੈਰੀ ਗੁੱਡ।
ਨਾਨ ਵੈਜ ਵਾਲੀ ਅਲੱਗ ਆ, ਵੈਜ ਵਾਲੀ ਅਲੱਗ ਆ।
ਆਹ ਨਾਨ ਵੈਜ ਵਾਲੀ ਅਲੱਗ ਆ ਗਈ, ਵੈਜ ਵਾਲੀ ਉਧਰ ਅਲੱਗ ਆ ਗਈ।
ਹਾਂਜੀ।
ਕਿਆ ਬਾਤ ਹੈ ਭਾਜੀ।
ਓਕੇ,
ਭਾਜੀ ਵੈਸੇ ਤੁਹਾਨੂੰ ਮੈਂ ਦੱਸਾਂ, ਥੋੜ੍ਹਾ ਜਿਹਾ ਰੈਸਟੋਰੈਂਟ ਦਾ ਕੰਮ ਮੈਂ ਵੀ ਕੀਤਾ ਹੈ।
ਅੱਛਾ ਜੀ, ਕਦੋਂ?
ਹਾਂਜੀ, ਮੈਂ ਮੇਰਾ ਫਾਸਟ ਫੂਡ ਦਾ ਬਰਗਰ ਦੀ ਸ਼ਾਪ ਹੁੰਦੀ ਸੀ ਪਿੰਡ ਤਲਵਣ ਦੇ ਵਿੱਚ, ਮੈਂ ਪਹਿਲਾਂ ਸਟਾਰਟਿੰਗ ਕੀਤੀ ਹੋਈ ਸੀ।
ਅੱਛਾ
ਉਹੀ ਕੀੜਾ ਜਿਹੜਾ ਨਾ ਹੁਣ ਮੱਚਦਾ ਆ ਵੀ ਦਵਾ ਦਵ ਵੀ ਕਿਤੇ ਖਾਣ ਪੀਣ ਨੂੰ ਚੱਲੀਏ।
ਅੱਛਾ
ਉਹ ਹਲਵਾਈ ਦੀ ਦੁਕਾਨ ਵੀ ਆਪਾਂ ਕੀਤੀ ਆ।
ਅੱਛਾ, ਤਾਂ ਹੀ ਬਰਫੀਆਂ ਦੇ ਪਿੱਛੇ ਪਏ।
ਹਾਂ, ਉਹ ਤਾਈਓ ਤਾਈਓ ਬਰਫੀਆਂ ਦੇ ਪਿੱਛੇ ਪਏ ਹੋਏ ਆ
ਸਾਡਾ ਇੱਕ ਮਿੱਤਰ ਰਵੀ ਆ ਕੈਨੇਡਾ 'ਚ, ਉਹਨੂੰ ਬਰਫੀਆਂ ਬਹੁਤ ਪਸੰਦ ਆ।
ਜੀ। ਹਾਂ, ਕਿਆ ਬਾਤ ਹੈ। ਉਹਨੂੰ ਕਹਾ ਤੂੰ ਕੋਈ ਗੱਲ ਨਹੀਂ ਭਾਈ, ਬੈਸਟ ਬੈਸਟ ਬਰਫੀਆਂ ਖਵਾਵਾਂਗੇ ਤੁਹਾਨੂੰ, ਦੇਖੀ ਚੱਲੋ ਆਉਣ ਵਾਲੇ ਸਮੇਂ ਦੇ ਵਿੱਚ।
ਜਿਹੜੀ ਉਹ ਮੰਗਦਾ ਉਹ ਹਜੇ ਬਣ ਨਹੀਂ ਨਾ ਡਈ ਪੰਜਾਬ 'ਚ,
ਅੱਛਾ, ਉਹ ਫਿਰ ਬਣ ਉਹ ਫਿਰ ਬਾਈ ਉਹਨੂੰ ਕਹਾ ਤੂੰ ਰਾਜਸਥਾਨ ਚੋਂ ਲੈ ਆ।
ਉਹ ਤੁਸੀਂ ਬਣਾ ਸਕਦੇ ਆ। ਉਹ ਤੁਸੀਂ ਸਾਰੀਆਂ ਬਰਫੀਆਂ ਦੇਖ ਲਈਆਂ ਨਾ ਪੰਜਾਬ ਦੀਆਂ, ਤਾਂ ਜਦੋਂ ਦੇਖ ਲਈਆਂ ਤਾਂ ਉਹਦੀ ਤੁਸੀਂ ਬੈਸਟ ਬਣਾਉਣੀ ਵੀ ਹੁਣ ਆਹ ਚੀਜ਼ ਇਦਾਂ ਦੀ ਆ, ਹੈਂ, ਉਹੀ ਉਹਨੂੰ ਪਸੰਦ ਆਉਣੀ ਆ।
ਹਾਂ ਹਾਂ, ਕਿਆ ਬਾਤ। ਅਸਲ ਦੇ ਵਿੱਚ ਨਾ ਬੈਸਟ ਵਾਲਾ ਬੰਦਾ ਇੱਕੋ ਹੀ ਆ। ਇਹ ਜਿਹੜੀ ਵੀਡੀਓ ਆ ਅਸੀਂ, ਇਹ ਜਿਹੜੀ ਅਸੀਂ ਵੀਡੀਓ ਸ਼ੂਟ ਕਰ ਰਹੇ ਆ, ਇਹ ਬੁੱਧਵਾਰ ਨੂੰ ਕਰ ਰਹੇ ਆ ਅਸੀਂ।
ਆ ਫੜ।
ਇਹ ਕੋਈ ਵੀ ਆ ਜਾ ਇੱਧਰ, ਆ ਜਾ ਇੱਧਰ, ਆ ਜਾ। ਹੁਣ
ਅੱਛਾ, ਦਿਨ ਵੀ ਦੱਸਤਾ ਹੈ।
ਦਿਨ ਵੀ ਦੱਸਤਾ ਭਾਜੀ, ਬੁੱਧਵਾਰ ਦੀ ਵੀਡੀਓ ਸ਼ੂਟ ਕੀਤੀ ਹੈ ਅਸੀਂ, ਤੇ ਇਸ ਕਰਕੇ ਇਹ ਪੈਣੀ ਜਾ ਕੇ ਹੈਗੀ ਆ ਇਹ ਸਤਾਰਾਂ ਅਠਾਰਾਂ ਤਰੀਕ ਦੇ ਲਾਗੇ ਬੰਨੇ।
ਹੂੰ, ਆਇਆ। ਚਲੋ ਠੀਕ ਆ,
ਠੀਕ ਹੈ ਭਾਜੀ, ਮੰਨ ਗਏ?
ਇਹ ਵੀ ਠੀਕ ਆ,
ਤੇ ਹੁਣ ਵਾਰੀ ਆ ਗਈ ਟੇਸਟ ਕਰਨ ਦੀ। ਤੇ ਅੱਛਾ ਹੁਣ ਮੈਨੂੰ ਗੱਲ ਦੱਸੋ, ਆ ਮੂਲੀ ਦਾ ਨਾਲ ਖਾ ਸਕਦੇ ਹੋ?
ਖਾ ਸਕਦੇ ਆ, ਕੋਈ ਗੱਲ ਨਹੀਂ।
ਬਾਪੇ ਠੀਕ ਹੈ। ਮੈਂ ਕਿਹਾ ਭਰਾਵਾ ਵਿਦਵਾਨ ਬੜਾ ਤਕੜਾ ਬੈਠਾ ਕੋਲ।
ਹੂੰ
ਹਾਂਜੀ, ਕਿੱਦਾਂ ਸਰ, ਹੈ ਪੱਲੇ ਕੁਛ ਕਿ ਨਹੀਂ?
ਨਹੀਂ, ਤੁਸੀਂ ਖਾਓ ਭਾਜੀ ਪਹਿਲਾਂ, ਫਿਰ ਦੱਸਿਓ।
ਅੱਛਾ ਜੀ। ਹੂੰ
ਅਸਲ ਨਾ ਦੇਖੋ, ਕੋਸ਼ਿਸ਼ ਬਹੁਤ ਵਧੀਆ, ਠੀਕ ਆ।
ਹੂੰ
ਮੇਨ ਗੱਲ ਇਹ ਚੀਜ਼ ਦੀ ਆ, ਥੋੜ੍ਹੀ ਜਿਹੀ ਨਾ ਇਹਨਾਂ ਨੂੰ ਹੋਰ ਮਿਹਨਤ ਕਰਨ ਦੀ ਲੋੜ ਆ, ਠੀਕ ਹੈ ਜੀ, ਕਿਉਂਕਿ ਫਿਸ਼ ਮਾਰਕੀਟ 'ਚ ਬਹੁਤ ਕਮਾਲ ਦੀ ਮਿਲਦੀ ਆ, ਖਾਸ ਕਰਕੇ ਨਕੋਦਰ 'ਚ, ਨੂਰ ਮਹਿਲ 'ਚ, ਸ਼ਾਹਕੋਟ 'ਚ।
ਹਾਂ ਹੂੰ
ਇਹਨਾਂ ਨੂੰ ਇੱਦਾਂ ਦਾ ਐਕਸਟਰਾ ਆਰਡੀਨਰੀ ਫਲੇਵਰ ਕੱਢਣਾ ਚਾਹੀਦਾ ਪੈਣਾ ਇਹਨਾਂ ਨੂੰ।
ਪਰ ਮਸਾਲਾ ਵਾਧੂ ਨਹੀਂ ਹੈਗੇ, ਮਸਾਲੇ ਵਾਧੂ ਨਹੀਂ, ਕੋਈ ਇਹ ਨਹੀਂ ਵੀ ਤੁਹਾਡਾ ਢਿੱਡ ਦੁਖੂਗਾ ਖਾ ਕੇ, ਗਲਾ ਨਹੀਂ ਖਰਾਬ ਹੋਊਗਾ।
ਹਾਂ ਹਾਂ, ਇਹ ਗੱਲ ਪੱਕੀ ਆ, ਮਸਾਲੇ ਵਾਧੂ ਨਹੀਂ ਹੈਗੇ। ਹਾਂ, ਇਹ ਗੱਲ ਪੱਕੀ ਆ, ਗਲਾ ਨਹੀਂ ਖਰਾਬ ਹੋਊਗਾ ਤੁਹਾਡਾ, ਕੋਈ ਬੜਾ ਸਪਾਈਸੀਨੈਸ ਜਿਹਾ ਹੋ ਗਿਆ ਨਾ।
ਸਪਾਈਸੀ ਹੈ ਨਹੀਂ ਗੀ, ਮਿਰਚ ਹੈ ਨਹੀਂ ਗੀ ਇੰਨੀ, ਮਤਲਬ ਇਹਨਾਂ ਨੇ ਰੱਖੀ ਇਸ ਹਿਸਾਬ ਨਾਲ ਆ, ਹਨਾ।
ਹਾਂ ਬਿਲਕੁਲ, ਹਾਂ ਰੱਖੀ ਆ। ਅੱਛਾ ਯਾਰ, ਇੱਕ ਕਮੀ ਮਹਿਸੂਸ ਹੋ ਰਹੀ ਆ, ਨਿੰਬੂ ਲਿਆ ਕੇ ਦਿਓ ਯਾਰ,
ਹੂੰ
ਹਾਂ, ਦੋ ਵੀ ਦੋ।
ਨਿੰਬੂ ਦੀ ਕਮੀ ਮਹਿਸੂਸ ਹੋ ਰਹੀ ਆ।
ਅੱਛਾ ਅੱਛਾ, ਨਹੀਂ ਉਹ ਜਿੱਦਾਂ ਤੁਹਾਨੂੰ ਠੀਕ ਲੱਗਿਆ।
ਹਾਂਜੀ, ਤੇ ਦੂਜੀ ਗੱਲ ਇਹ ਸੀ ਵੀ ਜਿੱਦਾਂ ਇਹ ਤਦ ਲਾਈਟਲੀ ਜਿਹਾ ਰੱਖਿਆ ਜਾਂਦਾ ਇਹਨੂੰ, ਵੀ ਕਈ ਵੇਲੇ ਕਸਟਮਰ ਨੂੰ ਜੇ ਚਾਹੀਦਾ ਉਹ ਸਪਾਈਸੀ ਸੌਸ ਮੰਗ ਲੈਂਦਾ ਸਾਡੇ ਤੋਂ, ਐਕਸਟਰਾ ਕੁਛ ਮੰਗ ਲੈਂਦਾ, ਕਿਉਂਕਿ ਇੱਥੇ ਉਹ ਕਹਿੰਦੇ ਪਏ ਸੀ ਵੀ ਘੱਟ ਸਪਾਈਸੀ ਦਈਓ ਜਿਹੜੀਆਂ ਵੀ ਚੀਜ਼ਾਂ ਰੱਖਣੀਆਂ ਤੁਸੀਂ,
ਹੂੰ
ਓਕੇ
ਜ਼ਿਆਦਾ ਨਹੀਂ।
ਅਸਲ ਇਹਨੂੰ ਇਹਨੂੰ ਜੇ ਤੁਸੀਂ ਰੈੱਡ ਗਾਰਲਿਕ ਸੌਸ ਨਾਲ ਖਾਓ ਨਾ, ਰੈੱਡ ਗਾਰਲਿਕ ਸੌਸ ਨਾਲ ਹੋਰ ਕਮਾਲ ਦੀ ਲੱਗਣੀ ਹੈ।
ਤੇ ਬਾਕੀ ਇਹ ਆ। ਹਾਂਜੀ, ਵਾਹ,
ਓਕੇ
ਓਕੇ, ਤੇ ਕਲੀਅਰ ਜੀ ਗੱਲ ਆ ਬਾਈ, ਕੋਸ਼ਿਸ਼ ਬਹੁਤ ਵਧੀਆ, ਟੇਸਟ ਬਹੁਤ ਵਧੀਆ ਸੀ।
ਹੂੰ
ਕੋਈ ਇਹਦੇ ਵਿੱਚ ਮਤਲਬ ਇਹ ਸੀਗਾ ਵੀ ਇੱਕ ਆਇਲ ਜਿਹੜਾ ਤੇਲ ਤੂਲ ਬਾਹਲਾ ਨਹੀਂ ਸੀ ਇਹਦੇ ਹੱਥਾਂ 'ਚ, ਮਤਲਬ ਕਈ ਨਾ ਹੁੰਦਾ ਤੇਲ ਦੇ ਲਈ ਹੋ ਜਾਂਦਾ ਸਾਰਾ ਹੱਥਾਂ 'ਚ।
ਹਾਂ, ਆਪਾਂ ਖਾ ਗਏ ਆ
ਖਾ ਗਏ ਅਸੀਂ ਤਾਂ ਦੋ ਪਲੇਟਾਂ ਖਾ ਗਏ ਆ,
ਹੁਣ ਕਿਲੋ ਮੱਛੀ ਅਸੀਂ ਤਿੰਨ ਜਣੇ ਖਾ।
ਤਿੰਨ ਜਣੇ ਖਾ ਗਏ, ਬਿਲਕੁਲ ਨੋ ਡਾਊਟ ਤਿੰਨ ਜਣੇ ਅਸੀਂ ਖਾ ਗਏ। ਤੇ ਹੁਣ ਸਾਡੀ ਵਾਰੀ ਆ ਜੀ ਇਹਨਾਂ ਦਾ ਜਿਹੜਾ ਹੈਗਾ ਤੰਦੂਰੀ ਚਿਕਨ ਖਾਣ ਦਾ ਜੀ, ਤੇ ਉਹ ਵੀ ਚੈੱਕ ਕਰ ਲਈਏ।
ਹਾਂਜੀ, ਮੱਛੀ ਨੂੰ ਨੰਬਰ ਕਿੰਨੇ ਦਈਏ ਆਪਾਂ?
ਭਾਈ ਮੰਨ ਲਓ ਵੀ ਇਹਨੂੰ ਆਪਾਂ ਦਸ ਦਸਾਂ ਦੇ ਵਿੱਚੋਂ ਆਪਾਂ ਲਗਭਗ ਸਾਢੇ ਸੱਤ ਪੁਆਇੰਟ ਦਿੰਦੇ ਜੀ।
ਸਾਢੇ ਸੱਤ ਵੀ ਥੋੜੇ ਨਹੀਂ, ਕਿਉਂਕਿ ਇਹ ਜਿਹੜਾ ਮੈਂ ਦੱਸ ਦਵਾਂ ਵੀ ਇਹਦੇ ਵਿੱਚ ਨਾ ਵਾਧੂ ਮਸਾਲੇ ਹੈ ਨਹੀਂਗੇ,
thank you ਭਾਜੀ।
ਹੂੰ
ਡਾਈਜੈਸਟ ਲਈ ਵਧੀਆ ਆ, ਡਾਈਜੈਸਟ ਈਜ਼ੀ ਹੋਊਗੀ।
ਈਜ਼ੀ ਹੋ ਗਈ।
ਦੂਸਰਾ ਇਹ ਗੱਲ ਆ ਕਿ ਇਹਦੇ ਵਿੱਚ ਨਾ ਇੱਕ ਜਿੱਦਾਂ ਕਹਿੰਦੇ ਵੀ ਨਮਕ ਵੀ ਜ਼ਿਆਦਾ ਨਹੀਂ, ਹਨਾ, ਮਸਾਲਾ ਵੀ ਕੋਈ ਜ਼ਿਆਦਾ ਨਹੀਂ, ਤਾਂ I think I think ਇਹ ਇਹਨੂੰ ਆਪਾਂ ਪਾਸ ਕਰ ਦਿੰਦੇ ਆ, ਹਨਾ।
ਹਾਂ, ਮਸਾਲਾ ਵੀ ਕੋਈ ਜ਼ਿਆਦਾ ਨਹੀਂ। ਹਾਂ, ਇਹ ਪਾਸ ਹੈ ਬਸ।
ਅੱਛਾ, ਅੱਗੇ ਆਇਓ ਯਾਰ।
ਹੁਣ ਇਹ ਆ ਗਿਆ ਮੁਰਗਾ, ਠੀਕ ਹੈ ਜੀ।
ਅੱਛਾ ਜੀ,
ਮੈਨੂੰ ਨਾ ਹੁਣ ਪਤਾ ਨਹੀਂ ਕੀ ਗੱਲ ਆ ਵੀ ਸੱਚੀ ਮੇਰੇ ਜ਼ਿਆਦਾ ਵੀ ਇੱਥੇ ਲਾਈਟਾਂ ਹੁੰਦੀਆਂ ਨੇ ਤੇ ਮੈਨੂੰ ਓਵਰ ਕੁੱਕ ਲੱਗਣ ਡਿਆ ਏ,
ਓਕੇ, ਅੱਛਾ।
ਸੱਚੀ ਗੱਲ ਆ। ਤੇ ਬਾਕੀ ਆਪਾਂ ਇਹਨੂੰ ਹੁਣ ਫਲੇਵਰ ਕਰਕੇ ਦੇਖਾਂਗੇ ਵਾਕਈ ਓਵਰ ਕੁੱਕ ਲੱਗਦਾ ਕਿ ਸੱਚੀ ਹੈਗਾ ਆ। ਤੇ ਆਪਾਂ ਮਾੜਾ ਜਿਹਾ ਤਾਂ ਨੂੰ ਆ ਜਾਈਏ, ਇੱਕ ਥੰਬਨੇਲ ਲਈ ਫੋਟੋ ਲੈ ਲਈਏ, ਪਤਾ ਲੱਗ ਜਾਏ ਵੀ ਹਾਂ ਵੀ ਥੰਬਨੇਲ ਵਾਸਤੇ ਕੁਛ ਨਾ ਕੁਛ ਆਪਣੇ ਕੋਲ ਐਡ ਹੋ ਜਾਏ, ਇਹ ਗੱਲ ਉਹ ਆਪਣੇ ਕੋਲ ਹੋਵੇ ਵੀ ਹੈ ਨਾ, ਅਸੀਂ ਥੰਬਨੇਲ ਲਈ ਫੋਟੋ ਵੀ ਬਣਾਉਣੀ ਹੁੰਦੀ ਆ। ਤੇ ਇੱਕ ਦੋ ਇਹਦੇ ਨਾਲ ਬਣਾ ਲਈਏ ਇਸ ਤਰੀਕੇ ਨਾਲ, ਠੀਕ ਆ, ਇਸ ਤਰੀਕੇ ਨਾਲ, ਠੀਕ ਹੈ ਭਾਜੀ। ਨਹੀਂ ਤਾਂ ਫਿਰ ਕੋਈ ਹੋਰ ਥੰਬਨੇਲ ਲਾਉਣਾ ਪਊਗਾ ਇੱਥੇ। ਓਕੇ, ਤੇ ਹੁਣ ਵਾਰੀ ਆ ਭਾਜੀ ਟੇਸਟ ਕਰਨੀ। ਭਾਜੀ ਹੁਣ ਪਹਿਲਾਂ ਤੁਸੀਂ ਟੇਸਟ ਕਰੋ ਜੀ,
ਸਿਮਰਨ ਤੇ ਲਓ ਜੀ ਸਰ।
ਕਰੋ ਭਾਜੀ।
ਹਾਂਜੀ, ਤੋ ਸਰ ਇਹ ਤੰਦੂਰੀ ਆ, ਸੋ ਪਹਿਲਾਂ I think taste ਕਰੀਏ।
ਹਾਂਜੀ ਭਾਜੀ, ਹਾਂ
ਹੂੰ ਓਕੇ।
ਅਸਲੀ ਗੱਲਬਾਤ ਹੁੰਦੀ ਨਿੰਬੂ ਤੋਂ ਬਾਅਦ। ਅਸਲ ਨਾ ਇਹ ਨਿੰਬੂ ਨਹੀਂ ਹੈਗੇ, ਇਹ ਜਿਹੜੇ ਸਾਡੇ ਨਾ ਕਈ ਬੰਦੇ ਇਦਾਂ ਦੇ ਆ ਜਿਹੜੇ ਵੀਡੀਓ ਦੇ ਉੱਤੇ ਨਾ ਗਲਤ ਕਮੈਂਟ ਕਰਦੇ ਆ, ਇਹ ਉਹਨਾਂ ਦੇ ਜ਼ਖਮਾਂ ਦੇ ਉੱਤੇ ਨਿੰਬੂ ਆ ਇਹ।
ਅੱਛਾ।
ਉਹਨਾਂ ਨੇ ਨੈਗੇਟਿਵ ਕਮੈਂਟ ਕਰਨੇ ਆ, ਅਸੀਂ ਹਟਣਾ ਨਹੀਂ ਆ ਚੀਜ਼ਾਂ ਕਰਨ ਤੋਂ, ਇਸ ਕਰਕੇ ਉਹਨਾਂ ਲਈ ਇਹ ਨਿੰਬੂ ਆ। ਠੀਕ ਹੈ ਜੀ।
ਹੂੰ ਓਕੇ।
ਅੱਛਾ, ਦੇਖਣ ਨੂੰ ਇਹ ਲੱਗ ਰਿਹਾ ਸੀਗਾ ਵੀ ਓਵਰ ਕੁੱਕ ਹੋਊਗਾ, ਪਰ ਨਹੀਂ ਹੈਗਾ, ਹਲਕਾ ਜਿਹਾ ਉਹ ਹੈਗਾ, ਬਟ ਇੰਨਾ ਨਹੀਂ, ਮਤਲਬ ਓਵਰ ਕੁੱਕ ਨਹੀਂ ਹੈਗਾ ਕਹਿ ਸਕਦੇ ਇਹਨੂੰ ਆਪਾਂ, ਥੋੜ੍ਹਾ ਜਿਹਾ ਨਾ ਰੜਿਆ ਹੋ ਰੜਿਆ ਕਹਿ ਸਕਦੇ ਆਪਾਂ ਇਹਨੂੰ।
ਹੂੰ ਹੂੰ ਜੀ,
ਠੀਕ ਹੈ ਜੀ। ਫਲੇਵਰ, ਹਾਂ, ਆਇਲ ਹੈ ਨਹੀਂ ਭਾਜੀ।
ਰੜਿਆ ਚੰਗਾ। ਅੱਛਾ, ਆਇਲ ਹੈ ਨਹੀਂਗਾ?
ਨਹੀਂ, ਆਇਲ ਤਾਂ ਹੋਣਾ ਹੀ, ਤੰਦੂਰ 'ਚ ਆਇਲ ਕੀ ਹੋਣਾ ਭਾਜੀ।
ਨਹੀਂ, ਥੋੜਾ ਲਾਉਂਦੇ ਨੇ, ਪਰ ਆਇਲ ਤੁਸੀਂ ਦੇਖੋ ਵੀ ਬਿਲਕੁਲ ਨਹੀਂ ਮਤਲਬ ਲੱਗਾ ਹੈਗਾ, ਤੇ ਇਹ ਨਹੀਂ ਹੋਊਗਾ ਕਿ ਤੁਹਾਨੂੰ ਆਇਲ, ਕਈਆਂ ਦਾ ਤੰਦੂਰੀ ਵੀ ਚੋਂਦਾ ਹੁੰਦਾ I think, ਤੁਸੀਂ ਜੇ ਨੋਟ ਕਰੋ ਤਾਂ,
ਹੂੰ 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 ਹੂੰ
ਪਰ ਨਹੀਂ ਹੈ ਨਾ, ਬਣਦੀ ਗੱਲ
ਇਹ ਗੱਲ ਪੱਕੀ ਭਾਜੀ।
ਹਨਾ।
ਹੂੰ
ਸੋ ਆਇਲ ਨਹੀਂਗਾ ਵਾਧੂ, ਦੇਖਣ ਨੂੰ ਲੱਗਦਾ ਸੀ ਓਵਰਕੁਕਡ, ਬਟ ਨਹੀਂਗਾ ਹਨਾ।
ਹੂੰ ਹਾਂ,
ਤੇ I think ਵੀ ਇੱਕ ਬੇਸਿਕ ਜਿਹਾ ਆਪਾਂ ਦੇਖੀਏ ਤੇ ਕੋਸ਼ਿਸ਼ ਇਹ ਵੀ ਬਹੁਤ ਵਧੀਆ।
ਬੇਸਿਕ ਆ, ਕੋਸ਼ਿਸ਼ ਆ, ਕਿਉਂਕਿ ਗਾਹਕ ਬਹੁਤ ਘੱਟ ਨੇ।
ਮਸਾਲਾ ਮਸਾਲਾ ਇਹਦੇ 'ਚ ਵੀ ਵਾਧੂ ਨਹੀਂ।
ਮੈਂ ਤੁਹਾਨੂੰ ਦੱਸਾਂ, ਗਾਹਕ ਬਹੁਤ ਘੱਟ ਨੇ। ਜਿਵੇਂ ਜਿਵੇਂ ਇੱਥੇ ਕਸਟਮਰ ਆਉਣਗੇ, ਉਵੇਂ ਉਵੇਂ ਇਹ ਜਿਹੜੀ ਇੰਪਰੂਵਮੈਂਟ ਆ ਹੋਰ ਹੁੰਦੀ ਜਾਣੀ ਹੈ, ਕੁਆਲਿਟੀ ਦੀ ਇੰਪਰੂਵਮੈਂਟ ਹੋਰ ਹੁੰਦੀ ਜਾਣੀ ਹੈ, ਕਿਉਂਕਿ ਜਿੰਨਾ ਤੁਸੀਂ ਹੱਥਾਂ 'ਚ ਬਣਾਓਗੇ ਉਨੀ ਜ਼ਿਆਦਾ ਕੁਆਲਿਟੀ ਤੁਹਾਨੂੰ ਨਿਖਰ ਕੇ ਬਾਹਰ ਆਉਂਦੀ ਹੈ।
ਹੂੰ ਹਾਂ, ਓਕੇ। ਹੂੰ ਠੀਕ ਆ।
ਠੀਕ ਹੈ ਜੀ। ਬਟ ਨੋ ਡਾਊਟ ਖਾਣ ਵਾਲਾ ਆ, ਵਧੀਆ ਚੀਜ਼ ਹੈ। ਮਤਲਬ ਕਈਆਂ ਜਗ੍ਹਾ ਤਾਂ ਇਸ ਤੋਂ ਵੀ ਬਹੁਤ ਡਾਊਨ ਗਿਆ ਚੀਜ਼ਾਂ, ਪਰ ਇਹਦਾ ਫਿਰ ਵੀ ਬਹੁਤ ਵਧੀਆ ਆ, ਮਸਾਲੇਦਾਰ ਆ।
ਹੂੰ
ਮਤਲਬ ਇੰਨਾ ਮਸਾਲਾ ਨਹੀਂ ਜਿੰਨਾ ਆਪਾਂ ਕਹਿੰਦੇ ਆ।
ਨਹੀਂ, ਮਸਾਲਾ ਹੈ ਹੀ ਨਹੀਂਗਾ ਇਦਾਂ ਵਾਧੂ ਨਹੀਂ, ਇਹ ਤੰਗ ਨਹੀਂ ਕਰੂਗਾ ਮਤਲਬ ਇਹ ਖਾ ਕੇ ਨਾ, ਹਨਾ, ਇਹੀ ਹੈ ਨਾ?
ਹੂੰ ਤਾਂ ਨਹੀਂ ਕਰੂੰਗਾ। ਹੂੰ ਬਿਲਕੁਲ ਬਿਲਕੁਲ
ਬਿਲਕੁਲ। ਇਹਨੂੰ ਕਿੰਨੇ ਦਈਏ ਵੀ ਨੰਬਰ ਫਿਰ?
ਸਰ, ਕਿੱਦਾਂ ਲੱਗਾ ਟੇਸਟ ਜੀ?
ਸੇਮ ਹੀ ਆ ਭਾਜੀ,
ਸੇਮ ਆ, ਸਾਢੇ ਸੱਤ ਹੀ ਦੇਣੇ ਦਸਾਂ ਚੋਂ, ਦਸਾਂ ਚੋਂ ਸਾਢੇ ਸੱਤ ਇਹਨੂੰ ਵੀ ਲੈ ਲਾ ਤੂੰ, ਸਾਢੇ ਦਸ।
ਸਾਢੇ ਸੱਤ ਹੀ ਦਸ ਚੋਂ। ਪਰ ਮੈਂ ਚਾਹੁੰਦਾ ਆ, ਪਰ ਮੈਂ ਇੱਕ ਗੱਲ ਚਾਹੁੰਦਾ ਭਾਈ, ਇਹ ਮੈਨੂੰ ਸਾਢੇ ਸੱਤ ਪੁਆਇੰਟ ਮੈਨੂੰ ਮੇਰੇ ਲਈ ਸੈਟਿਸਫੈਕਸ਼ਨ ਨਹੀਂ ਹੈਗੀ।
ਹਾਂਜੀ ਹਾਂਜੀ।
ਇਹ ਜਿਹੜੇ ਤੁਹਾਡੇ ਨੰਬਰ ਹੈ ਨਾ, ਇਹ ਘੱਟੋ ਘੱਟ ਆਉਣ ਵਾਲੇ ਦਿਨਾਂ ਟੈਨ ਔਨ ਟੈਨ ਹੋਣੇ ਚਾਹੀਦੇ ਆ।
ਠੀਕ ਹੈ ਜੀ।
ਠੀਕ ਹੈ ਭਾਜੀ।
ਠੀਕ ਹੈ ਜੀ।
ਹਾਂ, ਮੇਨ ਚੀਜ਼ ਸਾਡੇ ਲਈ, ਅਸੀਂ ਇੰਨਾ ਕੁਝ ਖਾ ਚੁੱਕੇ ਆ, ਸਾਨੂੰ ਹੁਣ ਹਰੇਕ ਚੀਜ਼ ਲੱਗਦੀ, ਹਰੇਕ ਨੁਕਸ ਕੱਢਣ ਦੀ ਆਦਤ ਪੈ ਗਈ ਸਾਨੂੰ।
ਆਦਤ ਪੈ ਗਈ।
ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ
ਇਹਨੂੰ ਪ੍ਰੋਪਰ ਤਰੀਕੇ, ਨੁਕਸ ਨਹੀਂ ਹੈਗਾ ਤੇਰੇ ਵਿੱਚ ਕੋਈ ਵੀ, ਪਰ ਇਹਨੂੰ ਆਪਾਂ ਹੋਰ ਇੰਪਰੂਵ ਕਰਨਾ, ਇੱਦਾਂ ਦੀ ਚੀਜ਼ ਬਣਾਉਣੀ ਹੈ ਜਿਹੜੀ ਸਾਡੇ ਨਕੋਦਰ ਏਰੀਏ 'ਚ ਨਾ ਹੋਵੇ ਕੋਈ, ਤੇ ਕੋਈ ਸਪੈਸ਼ਲ ਖਾਣਾ ਹੀ ਹੈ ਯਾਰ ਵੀ ਉਹ ਬੰਦਾ ਬਣਾਉਂਦਾ, ਉਹਦੇ ਕੋਲ
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਬਿਲਕੁਲ।
ਜਾਣਾ ਆਪਾਂ।
ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਨੋ ਡਾਊਟ ਬਹੁਤ ਵਧੀਆ ਸੀਗਾ ਖਾਣਾ, ਬਹੁਤ ਕਮਾਲ ਦਾ।
ਇੱਕ ਲਾਸਟ ਚੀਜ਼ ਕਿਹੜੀ ਸੀਗੀ ਕਹਿੰਦੇ ਮੁੰਡੇ? I think ਤੀਸਰੀ ਚੀਜ਼ ਆਪਾਂ ਕਹੀ ਸੀ ਕੋਈ, ਇੱਕ ਤਿੰਨ ਕਹੀਆਂ ਸੀ।
ਨਹੀਂ, ਦੋ ਹੀ ਗਈਆਂ ਆਪਾਂ। ਨਹੀਂ, ਇੱਕ ਆਪਾਂ ਤੰਦੂਰੀ ਚਿਕਨ ਕਿਹਾ ਸੀ ਤੇ ਇੱਕ ਆਪਾਂ ਕਿਹਾ ਸੀਗਾ ਤੰਦੂਰੀ ਫਿਸ਼ ਕਿਹਾ ਸੀ, ਦੋ ਚੀਜ਼ਾਂ ਕਹੀਆਂ ਸੀ।
ਓਕੇ, ਫਿਸ਼ ਕਹੀ ਸੀ।
ਹਾਂ, ਇਹ ਦੋ ਚੀਜ਼ਾਂ ਸੀਗੀਆਂ।
ਓਕੇ ਓਕੇ ਠੀਕ ਹੈ।
ਫਲੇਵਰ ਕਮਾਲ ਦਾ, ਆਹ ਗੰਢੇ ਬਹੁਤ ਕਮਾਲ ਦੇ ਨਾਲ ਇਹਦੇ, ਟਰਾਈ ਕਰਿਓ।
ਅੱਛਾ, ਓਕੇ, ਠੀਕ ਹੈ।
ਹੂੰ
ਹੂੰ।
ਠੀਕ ਹੈ ਜੀ। ਤੇ ਹੁਣ ਅਸੀਂ ਜਿਵੇਂ ਕੈਮਰਾ ਬੰਦ ਤੋਂ ਬਾਅਦ ਅਸੀਂ ਫਿਸ਼ ਖਾਂਦੇ ਆ, ਤੇ ਹੁਣ ਮੁਰਗਾ ਵੀ ਅਸੀਂ ਕੈਮਰਾ ਬੰਦ ਤੋਂ ਬਾਅਦ ਹੀ ਖਾਣਾ ਆ। ਤੇ ਹੁਣ ਤੁਸੀਂ ਕਰਨਾ ਕੀ ਹੈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਪੀਆਰ ਪੰਜਾਬ ਗੋਲਡੀ ਭਾਈ ਹੁਣਾਂ ਦਾ ਚੈਨਲ ਹੈ, ਉਹਨੂੰ ਵੀ ਸਬਸਕ੍ਰਾਈਬ ਕਰ ਦਿਓ।
Thank you ਜੀ, thank you.
ਤੇ ਹੁਣ ਸਾਡੇ ਕਰਨਾ ਤੁਸੀਂ ਤੁਹਾਨੂੰ ਪਤਾ ਲੱਗ ਹੀ ਗਿਆ, ਤੇ ਭਰਾ ਦੀ ਕੋਸ਼ਿਸ਼ ਜਿਹੜੀ ਆ ਉਹਨੂੰ ਜ਼ਰੂਰ ਤੁਸੀਂ ਮੱਦੇਨਜ਼ਰ ਰੱਖਣਾ। ਇਹਦੇ ਕੋਲ ਘੱਟੋ ਘੱਟ ਇੰਨਾ ਕੁ ਇੱਕ ਵਾਰੀ ਖਾਣ ਟਰਾਈ ਜ਼ਰੂਰ ਕਰਨਾ ਉਹ, ਤਾਂ ਜੋ ਇਹਦੀ ਜਿਹੜੀ ਇੱਕ ਹਿੰਮਤ ਆ।
ਆਉਣਾ ਕਿੱਥੇ ਆ ਦੱਸ ਦਈਏ।
ਹਾਂ ਭਾਈ, ਆਉਣਾ ਕਿੱਥੇ ਆ?
ਇਹ ਜੀ
ਮਾਈਕ ਕਰ ਦਿਓ।
ਮਾਈਕ ਨਹੀਂ ਨਹੀਂ, ਮਾਈਕ ਹੈ ਨਹੀਂ ਇੱਧਰ।
ਆ ਗਿਆ, ਆ ਜਾਓ, ਕੋਈ ਨਹੀਂ। ਆਉਣਾ ਕਿੱਥੇ ਭਾਜੀ? ਕੋਈ ਆ ਲੱਗ ਜਾਣਾ।
ਓਕੇ।
ਇਹ ਭੱਲਾ ਕਲੋਨੀ ਹੈ ਜੀ, ਭੱਲਾ ਮਾਰਕੀਟ।
ਭੱਲਾ ਮਾਰਕੀਟ ਆ, ਇਹ ਭੱਲਾ ਮਾਰਕੀਟ ਆ, ਨਕੋਦਰ ਦੇ ਵਿੱਚ ਹੈਗਾ ਆ।
ਹਾਂਜੀ,
ਹਾਂਜੀ,
ਠੀਕ ਹੈ ਜੀ, ਨਾਲ ਹੀ ਜਲੰਧਰ ਬਾਈਪਾਸ ਪੈਂਦਾ।
ਹੂੰ।
ਜਲੰਧਰ ਬਾਈਪਾਸ ਆ ਜੀ,
ਠੀਕ ਹੈ ਜੀ, ਕਮਲ ਹਸਪੀਟਲ ਤੋਂ ਥੋੜ੍ਹਾ ਜਿਹਾ ਪਿੱਛੇ ਆਉਂਗੇ ਤੁਸੀਂ, ਛਾਬੜਾ ਹਸਪੀਟਲ ਦੇ ਸਾਹਮਣੇ,
ਛਾਬੜਾ ਹਸਪਤਾਲ ਦੇ ਸਾਹਮਣੇ ਵਾਲੇ।
ਆਪੋਜ਼ਿਟ ਆਪੋਜ਼ਿਟ।
ਆਪੋਜ਼ਿਟ ਛਾਬੜਾ ਹਸਪੀਟਲ ਦੇ ਬਿਲਕੁਲ ਸਾਹਮਣੇ ਆ।
ਹਾਂ,
ਆਓ, ਟਾਈਮਿੰਗ ਕੀ ਹੈ ਭਾਜੀ?
ਟਾਈਮਿੰਗ ਨੌ ਵਜੇ ਤੋਂ ਲੈ ਕੇ ਸ਼ਾਮ ਅੱਠ ਵਜੇ ਤੱਕ ਜੀ।
ਨੌ ਵਜੇ ਤੋਂ ਲੈ ਕੇ ਸ਼ਾਮ ਨੂੰ ਅੱਠ ਵਜੇ ਤੱਕ। ਅੱਛਾ, ਬੱਕਰਾ ਅਗਲੇ ਹਫਤੇ ਬਣਨਾ ਸ਼ੁਰੂ ਹੋ ਜਾਣਾ ਹੈ ਨਾ ਭਾਜੀ?
ਹਾਂਜੀ, ਜ਼ਰੂਰ ਜੀ।
ਨੰਬਰ ਬੋਲ ਦਿਓ ਆਪਣਾ ਜ਼ਰੂਰ।
ਚਲੋ ਨੰਬਰ ਆਪਣਾ ਤੁਸੀਂ ਵਿੱਚ ਐਡ ਕਰ ਦਿਓ ਭਾਜੀ।
ਅਠਾਨਵੇਂ ਸੱਤ ਸੌ ਛਿਆਸੀ ਜ਼ੀਰੋ ਚੁਰਾਸੀ ਉੱਨੀ।
ਕਿਆ ਬਾਤ ਹੈ ਭਾਜੀ। ਤੇ ਚਲੋ ਜੀ, ਹੁਣ ਤੁਸੀਂ ਕਰਨਾ ਕੀ ਆ, ਬਸ ਕਰ ਦਿਓ ਵੀਡੀਓ ਸ਼ੇਅਰ, ਕਮੈਂਟ ਕਰ ਦਿਓ, ਤੇ ਹੁਣ ਫਿਰ ਅਸੀਂ ਚੱਲੀਏ ਆਪਾਂ ਆਪਣੇ ਘਰਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ।
Thank you
ਨਾ ਨਾ ਨਾ।
ਓਕੇ, ਫ੍ਰੀ ਦਾ ਫ੍ਰੀ ਦਾ ਖਾ ਕੇ।
ਭਾਜੀ। ਨਹੀਂ ਨਹੀਂ ਨਹੀਂ, Thank you, ਤੁਸੀਂ ਵਿਜ਼ਿਟ ਕੀਤਾ ਉਹਦੇ ਲਈ ਸ਼ੁਕਰੀਆ, thank you.
ਨਹੀਂ।
Okay ਭਾਜੀ।